ਕਿ ਸੁਪਨੇ ਦਿਖਾਈ ਜਾਂਦੇ ਨੇ, ਕੀਤੇ ਵਾਅਦੇ ਭੁਲਾਈ ਜਾਂਦੇ ਨੇ। ਕਿ ਸੁਪਨੇ ਦਿਖਾਈ ਜਾਂਦੇ ਨੇ, ਕੀਤੇ ਹੋਏ ਵਾਅਦੇ ਭੁਲਾਈ ਜਾਂਦੇ ਨੇ। ਇਸੇ ਗੱਲ ਦੇ ਨੇ ਪੁਆੜੇ ਦੋਸਤੋ, ਇਸੇ ਗੱਲ ਦੇ ਨੇ ਪੁਆੜੇ ਦੋਸਤੋ। ਕਹਿੰਦੇ ਕਿ ਗੂਗਲ ਤੇ ਵੀ ਔਖੀ ਘੜੀ ਲੀਡਰ ਲੱਭਦੇ ਨਹੀਂ, ਗੂਗਲ ਤੇ ਵੀ ਲੱਭਿਆਂ ਔਖੀ ਘੜੀ ਲੀਡਰ ਲੱਭਦੇ ਨਹੀਂ। ਤੇ ਚੰਗੇ ਦਿਨਾਂ ਦੀ ਆਸ ਵਿੱਚ, ਚੰਗੇ ਦਿਨਾਂ ਦੀ ਆਸ ਵਿੱਚ ਮੌਜੂਦਾ ਦਿਨ ਵੀ ਲੰਘ ਰਹੇ ਨੇ ਮਾੜੇ ਦੋਸਤੋ, ਮੌਜੂਦਾ ਦਿਨ ਵੀ ਲੰਘ ਰਹੇ ਨੇ ਮਾੜੇ ਦੋਸਤੋ। ਬਸ ਇਹੀ ਨੇ ਪੁਆੜੇ ਦੋਸਤੋ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਮਾਮੂਲੀ ਜਿਹੀ ਬਾਰਿਸ਼ ਹੋਈ ਹੈ, ਇੱਕ ਵਾਰ ਫਿਰ ਤੋਂ ਅਸੀਂ ਰੇਲਵਾ ਰੋਡ ਤੇ ਆ। ਮਾਮੂਲੀ ਜਿਹੀ ਬਾਰਿਸ਼ ਤੋਂ ਬਾਅਦ ਖੱਡੇ ਭਰ ਗਏ ਆ ਗੰਦੇ ਪਾਣੀ ਦੇ ਨਾਲ, ਗੰਦੇ ਪਾਣੀ ਦੇ ਨਾਲ ਜਿਹੜੇ ਟੋਏ ਭਰ ਚੁੱਕੇ ਨੇ। ਔਰ ਅਸੀਂ ਇੱਕ ਮੁਹੱਲੇ ਤੋਂ ਆਏ ਆ, ਵੀਡੀਓ ਕੈਪਚਰ ਕਰਕੇ ਆਏ ਆ ਔਰ ਉਹ ਵੀਡੀਓ ਪੋਸਟ ਕਰ ਦੇਣੀ ਹੈ। ਕਰੋਨਾ ਕਾਲ ਜਿਹੇ ਮਾਹੌਲ ਬਣ ਗਏ ਆ ਕਿ ਬਿਨਾਂ ਮਾਸਕ ਤੋਂ ਤੁਸੀਂ ਜਾ ਨਹੀਂ ਸਕਦੇ ਉਹਨਾਂ ਮੁਹੱਲਿਆਂ ਦੇ ਅੰਦਰ, ਔਰ ਗੱਡੀਆਂ ਸਾਰੀਆਂ ਟੋਏ ਭਰੇ ਕਰਕੇ ਇਉਂ ਪ੍ਰਤੀਤ ਹੁੰਦੀਆਂ ਕਿ ਜਿਵੇਂ ਬੰਦੇ ਆਫ ਰਾਈਡਿੰਗ ਕਰਕੇ ਆਏ ਹੋਣ। ਤਾਂ ਰੇਲਵਾ ਰੋਡ ਤੇ ਆ ਔਰ ਮੈਂ ਇੱਕੋ ਬੇਨਤੀ ਕਰਨੀ ਚਾਹਾਂਗਾ ਕਿ ਲੀਡਰ ਸਾਰੇ ਹੀ ਵਾਅਦੇ ਕਰਦੇ ਆ ਪਰ ਨਿਭਾਉਂਦਾ ਕੋਈ ਵੀ ਨਹੀਂ। ਤੇ ਜ਼ਿੰਦਗੀ ਲੀਡਰਾਂ ਨੂੰ ਕਹਿ ਦਈਏ, ਤੁਹਾਡੀ ਸਾਡੀ ਸਾਰਿਆਂ ਦੀ ਜ਼ਿੰਦਗੀ ਇੱਕ ਵਾਰ ਲਈ ਹੈ, ਜ਼ਿੰਦਗੀ 'ਚ ਰਿਹਰਸਲ ਨਹੀਂ ਹੁੰਦੀ। ਪਰ Nawanshahr 'ਚ ਤਾਂ ਪਤਾ ਨਹੀਂ ਕਿੰਨੀ ਕੁ ਵਾਰ ਬੇਨਤੀਆਂ ਕਰ ਚੁੱਕੇ ਆ, ਲੇਕਿਨ ਜ਼ਿੰਦਗੀ ਸਥਿਰ ਨਹੀਂ ਹੋ ਰਹੀ, ਕਿਉਂਕਿ ਕਿਹਾ ਜਾਂਦਾ ਹੈ ਕਿ ਜ਼ਿੰਦਗੀ ਲੱਭਣ ਦਾ ਨਾਂ ਨਹੀਂ, ਜ਼ਿੰਦਗੀ ਬਣਾਉਣ ਦਾ ਨਾਮ ਹੈ। ਪਿੱਛੇ ਜਾ ਕੇ ਕੁਝ ਨਹੀਂ ਮਿਲਦਾ। ਉਹ ਭਰਾਵਾ ਲੀਡਰਾਂ ਨੂੰ ਪੈ, ਉਹ ਲੀਡਰਾਂ ਨੂੰ ਪਾਓ ਮਾਲਕੋ, ਕਿ ਜ਼ਿੰਦਗੀ ਬਣਾਉਣ ਦਾ ਨਾਮ ਹੈ, ਲੱਭਣ ਦਾ ਨਾਮ ਨਹੀਂ ਹੈ। ਤਾਂ ਅੰਕਲ ਜੀ ਸਾਨੂੰ ਹੱਥ ਹਿਲਾ ਰਹੇ ਆ, ਉਹ ਕਹਿੰਦੇ ਕਿ Live ਦੇਖ ਰਹੇ ਆ। ਔਰ ਆਹ ਟੋਇਆ ਦੇਖੋ, ਐਡਾ ਵੱਡਾ ਟੋਇਆ, ਓ ਮਾਈ ਗॉड, ਆਹ ਲੈ ਸਕੋਰਪੀਓ ਦਾ ਟਾਇਰ ਵੀ ਡੁੱਬ ਜਾਵੇ, ਐਡਾ ਵੱਡਾ ਟੋਇਆ। ਔਰ ਦਿਖਾਓ ਜੀ, ਅੱਗੇ ਦਿਖਾਓ। ਮੈਂ ਦੱਸਣਾ ਚਾਹੁੰਦਾ ਕਿ ਸੁਵਿਧਾ ਦੇ ਨਾਮ ਤੇ ਕਿੱਡੀਆਂ ਵੱਡੀਆਂ ਸੁਵਿਧਾ ਹਨ ਔਰ ਜ਼ਿੰਦਗੀ 'ਚ ਪਹਿਲਾਂ ਹੀ ਬਹੁਤ ਮੁਸ਼ਕਲ ਹਨ। ਲੋਕੀ ਬੜੀ ਦੇਰ ਤੋਂ ਉਮੀਦ ਕਰ ਰਹੇ ਸੀਗੇ ਕਿ ਬਾਰਿਸ਼ ਆਵੇ, ਮੀਂਹ ਆਵੇ, ਥੋੜਾ ਜਿਹਾ ਸੁਖਾਲਾ ਹੋਵੇਗਾ ਸਮਾਂ, ਲੇਕਿਨ ਮਾੜੀ ਜੀ ਬਰਸਾਤ ਤੋਂ ਬਾਅਦ, ਛੋਟੀ ਜੀ ਬਰਸਾਤ ਤੋਂ ਬਾਅਦ ਹੀ ਜਿਹੜੇ ਹਾਲਾਤ ਵੱਧ ਨਾਲੋਂ ਬੱਤਰ ਹੋ ਜਾਂਦੇ ਆ, ਡੇਂਗੂ ਦਾ ਡਰ ਸਤਾਉਣ ਲੱਗ ਪੈਂਦਾ, ਮਲੇਰੀਆ ਦਾ ਡਰ ਸਤਾਉਣ ਲੱਗ ਪੈਂਦਾ। ਹੁਣ ਅਸੀਂ ਬੰਗਾ ਰੋਡ ਤੇ ਵੀ ਜਾਵਾਂਗੇ, ਤੁਹਾਨੂੰ ਦਿਖਾਵਾਂਗੇ ਕੂੜੇ ਦਾ ਢੇਰ ਜਿਹੜਾ ਸੜਕ ਤੇ ਪਹੁੰਚ ਚੁੱਕਾ ਹੈ। ਰਾਹੋਂ ਰੋਡ ਤੇ ਵੀ ਦੱਸਿਆ ਜਾ ਰਿਹਾ ਕਿ ਇਹੀ ਹਾਲ ਹੈ। sabzi Mandi ਦੀ ਬੈਕ ਸਾਈਡ ਤੇ ਵੀ ਅਸੀਂ ਤਿੰਨ ਕੁ ਵਾਰੀ ਉੱਥੋਂ ਜਾ ਕੇ live ਕਰ ਚੁੱਕੇ ਹਾਂ, ਪਰ ਵਿਸ਼ਵਾਸ ਦਵਾਇਆ ਗਿਆ ਸੀ, ਕਹਿੰਦੇ ਕਿ ਇੱਕ ਦੋ ਦਿਨ ਖੜ ਜਾਓ। ਮੈਂ ਵੈਸੇ ਤਾਂ ਰੈਗੂਲਰ ਜਾ ਰਿਹਾ ਉੱਥੇ, ਦੁਕਾਨਦਾਰ ਨਾਲ ਗੱਲ ਹੋ ਰਹੀ, ਉਹਨਾਂ ਨੇ ਕਿਹਾ ਕਿ ਇੱਕ ਦੋ ਦਿਨ ਵੇਟ ਕਰ ਲੈਣੇ। ਸਾਨੂੰ ਆਸ਼ਵਾਸਨ ਵਿਸ਼ਵਾਸ ਦਵਾਇਆ ਗਿਆ ਸੀਗਾ ਕਿ ਟਰਾਲੀ ਖੜੀ ਕਰਾਂਗੇ ਔਰ ਪਰਦਾ ਕੀਤਾ ਜਾਵੇਗਾ, ਤੇ ਇੱਕ ਅੱਧਾ ਦਿਨ ਰੁਕ ਜਾਂਦੇ ਆ, ਜੇ ਨਹੀਂ ਹੱਲ ਹੋਇਆ ਫਿਰ ਦੁਬਾਰਾ ਦੀ ਵੀਡੀਓ ਪਾਵਾਂਗੇ, ਕਿਉਂਕਿ ਜਦੋਂ ਤਾਕਤ ਨਹੀਂ ਹੁੰਦੀ ਤਾਂ ਬੰਦਾ ਕਹਿੰਦਾ ਕਿ ਤਾਕਤ ਚਾਹੀਦੀ ਆ, ਲੇਕਿਨ ਕੀ ਉਹਨੂੰ ਤਾਕਤ ਦਾ ਇਸਤੇਮਾਲ ਵੀ ਕਰਨਾ ਆਉਂਦਾ ਕਿ ਨਹੀਂ ਕਰਨਾ ਆਉਂਦਾ, ਇਹ ਉਦੋਂ ਹੀ ਪਤਾ ਲੱਗਦਾ ਜਦੋਂ ਉਹਨੂੰ ਤਾਕਤ ਦੇ ਦਿੱਤੀ ਜਾਂਦੀ ਹੈ। ਦਿਖਾਓ ਸਾਬੀ ਜੀ ਅੱਗੇ, ਔਰ ਤੁਸੀਂ ਵੀ ਆਪਣਾ ਜ਼ਰੂਰ ਆਪਣਾ ਜੋ ਵਿਚਾਰ ਆ ਉਹ ਪੇਸ਼ ਕਰੋ, ਆਪਣੇ ਵੱਲ ਕੈਮਰਾ ਕਰ ਲਓ, ਪਰਿਵਾਰਕ ਮੈਂਬਰ ਦੇਖ ਲੈਣ। ਮੇਰਾ ਛੋਟਾ ਵੀਰ rakesh sabi ਨਾਲ ਹੈ, ਤਾਂ rakesh sabi ਤੁਸੀਂ ਵੀ ਮੇਰੇ ਨਾਲ ਇੱਕ ਮੁਹੱਲੇ 'ਚ ਜਾ ਕੇ, ਆਪਾਂ ਨਾਮ ਨਹੀਂ ਲੈਣਾ ਕਿਉਂਕਿ ਉਹਦੀ ਵੀਡੀਓ ਆਪਾਂ ਬਹੁਤ ਜਲਦ ਜਿਹੜੀ ਆ ਸਾਂਝੀ ਕਰ ਦੇਣੀ ਹੈ। ਤੁਸੀਂ ਦੱਸੋ ਕਿ ਕਿਹੋ ਜਿਹੀ ਮਾਹੌਲ ਹੈ, ਵੱਖੋ ਵੱਖ ਵਾਰਡਸ ਤੋਂ ਸਾਨੂੰ ਕਾਲ ਆ ਰਹੀ ਹੈ। ਔਰ ਮੈਂ ਇੱਕ ਬੇਨਤੀ ਕਰ ਦਵਾਂ ਕਿ ਮੈਂ ਉਸ ਵੀਡੀਓ 'ਚ ਕਿਹਾ ਕਿ ਮੈਨੂੰ 30+ ਕਾਲਸ ਕੀਤੀਆਂ ਗਈਆਂ ਉਹਨਾਂ ਮੁਹੱਲਾ ਨਿਵਾਸੀਆਂ ਵੱਲੋਂ, 30+ ਇੱਕ ਘੰਟੇ ਦੇ ਅੰਦਰ ਅੰਦਰ ਹੀ ਕਹਿੰਦੇ ਆ ਜਾਓ, ਆ ਜਾਓ, ਤੁਰੰਤ ਆ ਜਾਓ, ਬੜਾ ਔਖਾ ਹੋਇਆ ਪਿਆ ਕੰਮ। ਤਾਂ ਤੁਸੀਂ ਇਹ ਹਾਲਾਤ ਲਾ ਲਓ ਕਿ ਕਿੰਨਾ ਪੈਨਿਕ ਹੈ ਲੋਕਾਂ ਦੇ ਅੰਦਰ, ਕਿੰਨੇ ਸਫੋਕੇਟਡ ਉਹ ਫੀਲ ਕਰ ਰਹੇ ਆ ਕਿ ਇੱਕ ਘੰਟੇ ਦੇ ਅੰਦਰ ਇੱਕੋ ਇੱਕ ਵਾਰਡ ਵਿੱਚੋਂ, ਮੁਹੱਲਿਆਂ ਵਿੱਚੋਂ 30-30 ਪਲੱਸ ਕਾਲਾਂ ਸਾਨੂੰ ਆ ਰਹੀਆਂ। ਤੇ ਜਿਹੜੇ ਲੀਡਰ ਆ ਉਹਨਾਂ ਨੂੰ ਕਿੰਨੀ ਵਾਰ ਬੇਨਤੀ ਕਰ ਚੁੱਕੇ ਹੋਣਗੇ, ਜਿਹੜੇ ਨੁਮਾਇੰਦੇ ਆ, ਜਿਹੜੇ ਪਾਰਸ਼ਦ ਨੇ। ਅਸਾਂ ਵੀ ਇੱਥੋਂ ਝਟਕਣਾ ਧਿਆਨ ਨਾਲ ਫੋਨ ਫੜੀ ਗਈ
ਸਹੀ ਗੱਲ।
ਉਹਨਾਂ ਨੂੰ। ਆਹ ਵੀ ਦੇਖੋ, ਮੈਂ ਕਹਿੰਦਾ ਸਕੋਰਪੀਓ ਕਾਰ 'ਚ ਆਪਾਂ ਬੈਠੇ ਆ, SUV ਆ, ਮਰੂਤੀ ਵਾਲਿਆਂ ਦਾ ਕੀ ਹਾਲ ਹੁੰਦਾ ਹੋਊਗਾ, ਅਲਟੋ ਵਾਲਿਆਂ ਦਾ ਕੀ ਹਾਲ ਹੁੰਦਾ ਹੋਊਗਾ, ਚੈਸੀਆਂ ਭੰਨ ਹੋ ਜਾਣ। ਤਾਂ ਲੋਕ ਕਿੰਨੇ ਤਕਲੀਫ 'ਚ ਆ। ਤੁਸੀਂ ਸਾਰਾ ਦਿਨ ਮੇਰੇ ਨਾਲ ਰਹਿੰਦੇ ਹੋ, ਬਹੁਤ ਸਾਰੇ ਸਾਡੇ ਪਰਿਵਾਰਕ ਮੈਂਬਰਾਂ ਨੂੰ ਮਿਲਦੇ ਹੋ, ਕਿੰਨੀ ਕਿੰਨੀ ਤਕਲੀਫ 'ਚ ਹੁੰਦੇ ਨੇ ਲੋਕ, ਤੁਸੀਂ ਦੱਸੋ।
ਬਿਲਕੁਲ ਬਿਲਕੁਲ ਸੂਰੀ ਸਾਹਿਬ, ਪਹਿਲਾਂ ਤਾਂ ਸਾਡੇ ਪਰਿਵਾਰਕ ਮੈਂਬਰਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਹਾਂ, ਦਰਸ਼ਕ ਨਹੀਂ ਕਹਿਣਾ, ਪਰਿਵਾਰਕ ਮੈਂਬਰ ਕਹਿਣਾ।
ਪਰਿਵਾਰਕ ਮੈਂਬਰਾਂ ਜੀ, ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ
ਹਾਂ, ਆਹ ਲੈ ਦਿਖਾ, ਇੱਕ ਮਿੰਟ ਦਿਖਾਈ। ਇੱਥੇ ਕੋਈ ਲੈਂਬਰਗਿਨੀ ਵਰਗਾ ਗੱਡੀ ਲਿਆਵੇ, 6 ਕਰੋੜ ਦੀ ਗੱਡੀ ਅੱਧੇ ਘੰਟੇ ਤੜਵਾ ਕੇ ਲੈ ਜਾਊਗਾ। ਹੈਂ, ਆਹ ਲੈ ਫਸ ਗਿਆ ਮਾਮਲਾ। ਲੈਂਬਰਗਿਨੀ ਕੋਈ ਲੈ ਆਵੇ, ਗੱਡੀ ਤੜਵਾ ਕੇ ਲੈ ਕੇ ਜਾਓ। ਜੀ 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 rakesh sabi ਬੋਲੋ, ਹੁਣ ਨਹੀਂ ਟੋਕ ਰਹੇ।
ਜੀ। ਆਪਾਂ ਗਏ ਸੀ ਮਹੱਲੇ 'ਚ, ਉੱਥੇ ਦੱਸਿਆ ਸੂਰੀ ਸਾਹਿਬ, ਮੈਨੂੰ ਤਾਂ ਇਦਾਂ ਲੱਗਿਆ ਜਿੱਦਾਂ ਤੁਸੀਂ ਉੱਥੇ ਇੱਕ ਸਵਾਲ ਕੀਤਾ ਸੀ ਕਿ ਲੀਡਰਾਂ ਦੇ ਘਰਾਂ ਮੂਹਰੇ ਇਦਾਂ ਪਾਣੀ ਜਾਂਦਾ ਨਹੀਂ ਉਹਨਾਂ ਦੇ ਘਰਾਂ ਮੂਹਰੇ।
ਉੱਥੇ ਸਫਾਈ ਛੇਤੀ ਹੋ ਜਾਂਦੀ ਨਾ।
ਜੀ ਜੀ
ਆ ਫੇਰ ਆਉਣ ਲੱਗਾ ਝਟਕਾ, ਫੋਨ ਡਿੱਗ ਜਾਵੇ।
ਇਹ ਤਾਂ ਐਕਟਿੰਗ ਹੁੰਦੀ ਨਹੀਂ।
ਮਾੜੇ ਹਾਲਾਤ ਆ, ਮਾੜੇ ਮਾੜੇ ਹਾਲਾਤ ਆ ਜੀ, ਮਾੜੇ ਹਾਲਾਤ ਆ।
ਅੱਛਾ ਚਲੋ ਅੱਗੇ ਅੱਗੇ।
ਹੱਥ ਟਿਕਦਾ ਨਹੀਂ, ਹੱਥ ਨਹੀਂ ਟਿਕਦਾ। ਆ ਦੇਖਿਓ ਹੁਣ ਤਾਂ ਹੀ
ਅੱਛਾ ਅੱਗੇ ਜ਼ਿਆਦਾ ਵੀ ਨਾ ਲਾ,
ਉਹ ਨਹੀਂ ਹੱਥ ਟਿਕ ਖੜਦਾ ਹੀ ਨਹੀਂ ਹੱਥ ਉਹਦੀ।
ਤੂੰ ਪੱਤਰਕਾਰ ਨਾਲ ਬੈਠਾ ਐਕਟਰ ਨੂੰ। ਚਲੋ ਅੱਗੇ ਅੱਗੇ।
ਤੇ ਉੱਥੇ ਹਾਲਾਤ ਜਾ ਕੇ ਤਾਂ ਮੈਨੂੰ ਬੱਚੇ, ਮੈਨੂੰ ਘਰ ਘਰ ਦੇ ਵਿੱਚ ਇੱਕ ਇੱਕ ਪਰਿਵਾਰ ਦਾ ਮੈਂਬਰ ਬਿਮਾਰ ਆ ਸੂਰੀ ਸਾਹਿਬ, ਹਾਲਾਤ ਇਦਾਂ ਦੇ।
ਹਾਂ ਆ ਰੱਬ ਦੇ ਬੰਦੇ ਨੂੰ ਮਿਲਾ ਸਾਰੇ, ਇਹਨੂੰ ਸਤਿ ਸ੍ਰੀ ਅਕਾਲ ਬੁਲਾ ਦਿਓ ਜੀ।
ਸਤਿ ਸ਼੍ਰੀ ਅਕਾਲ, ਠੀਕ ਹੋ?
ਹੋ ਠੀਕ ਹੋ? ਕਿਸੇ ਚੀਜ਼ ਦੀ ਲੋੜ ਹੈ? ਠੀਕ ਹੈ, ਆਲਰਾਈਟ, ਚਲ ਠੀਕ ਹੈ। ਇਹ ਰੱਬ ਦਾ ਬੰਦਾ, ਇਹ ਰੱਬ ਦਾ ਪਿਆਰਾ ਬੰਦਾ, ਲੰਘਦੇ ਵੜਦੇ ਇਹਨੂੰ ਮਿਲ ਜਾਈਦਾ ਜੀ। ਰਕੇਸ਼ ਸਾਹਿਬ ਜੀ ਅੱਗੇ।
ਜੀ ਜੀ, ਮੈਂ
ਅੱਛਾ, ਜਿੱਦਾਂ ਆਪਾਂ ਉਸ ਮੁਹੱਲੇ 'ਚ ਗਏ ਆ ਕਿ ਕੋਈ ਵੀ ਏਦਾਂ ਦਾ ਘਰ ਨਹੀਂ ਸੀ ਜਿਹਦੇ ਬਾਹਰ ਪਾਣੀ ਨਹੀਂ ਖੜਾ ਸੀ, ਉੱਤੇ ਹੀ ਸੇਮ ਕੋਈ ਵੀ ਏਦਾਂ ਦੀ ਦੁਕਾਨ ਨਹੀਂ ਜਿਹਦੇ ਮੂਹਰੇ ਗਿੱਠ ਗਿੱਠ ਦਾ ਟੋਇਆ ਨਾ ਹੋਵੇ।
ਇੱਕ ਸਹੀ ਗੱਲ ਹੈ, ਰੇਲਵੇ ਰੋਡ ਦਾ
ਚਲੋ ਚਲੋ ਚਲੋ, ਉਹ ਤੇ ਕਰੋ। ਆਹ ਦੇਖੋ ਬਜ਼ੁਰਗ ਕਿੰਨਾ ਸੰਭਲ ਸੰਭਲ ਕੇ ਤੁਰ ਰਹੇ ਆ, ਮਾੜਾ ਜਿਹਾ ਪੈਰ ਪੱਟ ਦੇ ਨਾਲ ਹੀ ਟੋਇਆ, ਪੈਰ ਪੱਟ ਦੇ ਨਾਲ ਹੀ ਟੋਇਆ ਜੀ। ਕੰਟੀਨਿਊ।
ਮੈਂ ਉਹ ਗੱਲ ਕਰਦਾ ਸੀ ਕਿ ਉਹਨਾਂ ਉਸ ਮਹੱਲੇ ਦੇ ਵਿੱਚ ਤਕਰੀਬਨ ਦਿਨੇ ਘਰ ਪ੍ਰਤੀ ਇੱਕ ਬੰਦਾ ਬਿਮਾਰ ਹੋਏਗਾ ਜੇ ਹਿਸਾਬ ਦੇ, ਕਿਉਂਕਿ ਅਸੀਂ ਇੱਥੇ 15 ਤੋਂ 20 ਮਿੰਟ ਰੁਕੇ ਆ, ਸਾਡਾ ਬੁਰਾ ਹਾਲ ਹੋ ਗਿਆ ਸੂਰੀ ਸਾਹਿਬ।
ਹੂੰ ਹੂੰ ਹਲ ਅਸੀਂ
ਉਹ ਬੰਦੇ ਕਿੰਨੇ ਦੇਰ ਤੋਂ ਉੱਥੇ ਰਹਿ ਰਹੇ ਆ, ਬੱਚੇ ਮੈਂ ਦੇਖ ਕੇ ਬੜਾ ਮੈਨੂੰ।
ਅੱਛਾ, ਜਿੱਦਾਂ ਹੁਣ ਆਹ ਟੋਏ ਆ, ਇਹਨਾਂ 'ਚ ਪਾਣੀ ਭਰ ਗਏ ਆ ਹਨਾ, ਇੱਕ ਮਾਮੂਲੀ ਜਿਹੀ ਬਾਰਿਸ਼ ਹੱਲੇ ਆਪਾਂ ਕਹਿ ਸਕਦੇ ਮੀਂਹ ਪਿਆ ਤਾਂ ਸਵੇਰੇ ਜਿਹੜੇ ਬੱਚੇ ਸਕੂਲਾਂ ਨੂੰ ਆਉਂਦੇ ਹੋਣਗੇ ਵਰਦੀਆਂ ਖਰਾਬ ਹੁੰਦੀਆਂ, ਜਿਨ੍ਹਾਂ ਨੇ ਦਫ਼ਤਰਾਂ ਨੂੰ ਜਾਣਾ, ਹਰੇਕ ਹੈ ਤਾਂ ਹਰੇਕ ਨੂੰ ਡਿਫਿਕਲਟੀ, ਹਰੇਕ ਲਈ ਪ੍ਰੋਬਲਮ ਹੈ, ਪਰ ਜਿਹੜੇ ਸਕੂਲੇ ਸਵੇਰੇ ਤਿਆਰ ਹੋ ਕੇ ਬੱਚੇ ਆਉਂਦੇ ਫਰੈਸ਼ ਹੋ ਕੇ, ਸਾਰਾ ਤਾਂ ਗੰਦਗੀ ਨਾਲ ਭਰ ਜਾਂਦੇ ਹੋਣੇ ਆ।
ਜੀ ਜੀ
ਕੋਈ ਛਿੱਟੇ ਕਈ ਵੇਲੇ ਕੋਈ ਬੇਸਮਝੀ ਕਰ ਲੈਂਦਾ, ਗੱਡੀ ਤੇਜ਼ ਲੈ ਜਾਂਦਾ, ਮਿਊਜ਼ਿਕ ਸਿਸਟਮ ਲੱਗਾ ਹੁੰਦਾ, ਪਤਾ ਲੱਗਦਾ ਐ ਕੱਟ ਮਾਰਦਾ ਜਾਂਦਾ, ਟੋਏ ਬਹੁਤ ਹੈ ਤਾਂ ਬੱਚੇ ਦੀ ਵਰਦੀ ਵੀ ਗੰਦੀ ਹੋਣ ਦਾ ਖਤਰਾ ਰਹਿੰਦਾ, ਬਿਮਾਰੀਆਂ ਦਾ ਬਹੁਤ ਖਤਰਾ ਹੈ ਜੀ। ਰਕੇਸ਼ ਸਾਹਿਬ।
ਜੀ ਜੀ, ਬਿਲਕੁਲ ਸਹੀ ਗੱਲ ਆ ਜੀ। ਉੱਥੇ ਗਲੀਆਂ ਦੇ ਵਿੱਚ ਇੰਨਾ ਕੁ ਬੁਰਾ ਹਾਲ ਸੀ।
ਅੱਛਾ, ਇੱਕ ਮੈਂ ਰਕੇਸ਼ ਸਾਹਿਬ ਵੀ ਹੋਰ ਗੱਲ ਕਰਨੀ ਚਾਹੁੰਦਾ, ਆਹ ਬਾਰਾਦਰੀ ਦੇ ਅੰਦਰ ਅਵਾਰਾਗਰਦੀ ਵੀ ਬਹੁਤ ਹੋ ਰਹੀ ਹੈ ਅੱਜ ਕੱਲ੍ਹ, ਤਾਂ ਉਧਰ ਵੀ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ।
ਜੀ।
ਬਹੁਤ ਸਾਰੇ ਪਰਿਵਾਰਕ ਮੈਂਬਰ, ਸੀਨੀਅਰ ਸਿਟੀਜ਼ਨਸ ਮੇਰੇ ਤੱਕ ਇਹ ਗੱਲ ਪਹੁੰਚਾਉਂਦੇ ਆ, ਹਾਲਾਂਕਿ ਕੋਈ ਕੈਮਰੇ ਅੱਗੇ ਆ ਕੇ ਗੱਲ ਨਹੀਂ ਕਰਦਾ, ਜਿਹਦੇ ਕਰਕੇ ਆਪਾਂ ਇਹ ਮੁੱਦਾ ਨਹੀਂ ਚੱਕ ਪਾਉਂਦੇ। ਜਿਹੜੇ ਬਜ਼ੁਰਗ ਆ ਜਾਂ ਜਿਹੜੇ ਫੈਮਿਲੀ ਨਾਲ ਆਉਂਦੇ, ਬੱਚੇ ਨਾਲ ਆਉਂਦੇ, ਉਹਨਾਂ ਨੇ ਬੜੀ ਵਾਰ ਕਿਹਾ ਕਿ ਯਾਰ ਅਸੀਂ ਥੋੜਾ ਅਨਕੰਫਰਟੇਬਲ ਫੀਲ ਕਰਦੇ ਆ, ਜਾਂਦੇ ਆ ਤਾਂ ਯੂਥ ਜਿਹੜਾ ਹੁੰਦਾ ਜ਼ਿਆਦਾਤਰ ਅਸੀਂ ਅਵਾਰਾਗਰਦੀ ਕਰਦੇ ਦੇਖਦੇ, ਜਿਹਦੇ ਕਰਕੇ ਸਾਨੂੰ ਦਿੱਕਤ ਮਹਿਸੂਸ ਹੁੰਦੀ ਹੈ ਕਿ ਇਹ ਤਾਂ ਇੱਕ ਸਾਂਝੀ ਜਗ੍ਹਾ ਆ, ਇਹ ਕੋਈ ਕਲੱਬ ਥੋੜੇ ਆ, ਡਿਸਕੋ ਥੋੜੇ ਆ, ਮਤਲਬ ਅਸੀਂ ਇੱਥੇ ਆਉਂਦੇ ਹਾਂ, ਉਹ ਕਹਿੰਦੇ ਕਿ ਅਸੀਂ ਜਦ ਦੇਖਦੇ ਕਿ ਅਵਾਰਾਗਰਦੀ ਜੀ ਚੱਲ ਰਹੀ ਆ ਤਾਂ ਬੜੇ ਅਨਕੰਫਰਟੇਬਲ ਹੋਣੇ, ਤਾਂ ਇੱਧਰ ਵੀ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਕਿਉਂਕਿ ਬੜੀ ਇਤਿਹਾਸਿਕ ਜਗ੍ਹਾ ਆ ਇਹ, ਇੱਥੇ ਸਭ ਕੁਝ ਨਹੀਂ ਹੋਣਾ ਚਾਹੀਦਾ ਜੀ।
ਬਿਲਕੁਲ ਸਹੀ ਗੱਲ ਆ ਸੂਰੀ ਸਾਹਿਬ। ਇਹ ਕਦੋਂ ਦਾ ਮਸਲਾ ਬਾਰਾਦਰੀ ਗਾਰਡਨ ਦੀ ਤੁਸੀਂ ਗੱਲ ਸਹੀ ਕੀਤੀ ਆ।
ਹੂੰ
ਲੋਕ ਕਈਆਂ ਦੇ ਕਾਲਸ ਆਉਂਦੀਆਂ ਆ, ਮੈਂ ਵੀ ਹੁਣ ਤੁਹਾਡੇ ਨਾਲ ਹੀ ਥੋੜੇ ਦਿਨਾਂ ਤੋਂ ਹੈਗਾ ਕਿ ਬਹੁਤ ਸਾਰੀਆਂ ਕਾਲਸ ਆ ਰਹੀਆਂ, ਲੇਕਿਨ ਕੋਈ ਕੈਮਰੇ ਮੂਹਰੇ ਆ ਕੇ ਬੋਲਣ ਦੀ ਕੋਈ ਹਿੰਮਤ ਨਹੀਂ ਰੱਖਦਾ।
ਹੂੰ ਹੂੰ ਹਿੰਮਤ ਨਹੀਂ ਕਰਦਾ ਜੀ।
ਤੇ
ਚਲੋ ਆਪਾਂ ਹੁਣ ਦੱਸ ਦਈਏ ਕਿ ਆਪਾਂ ਜਾ ਰਹੇ ਹਾਂ ਜੀ, ਆਪਣੇ ਵੱਲ ਵੀ ਕੈਮਰਾ ਕਰ ਲਓ, ਕਿਉਂਕਿ ਮੇਰੀ ਤਾਂ ਬਥੇਰੀ ਦੁਸ਼ਮਣੀ ਪੈ ਗਈ ਥੋੜੀ, ਤੁਹਾਡੀ ਵੀ ਬਹੁਤ।
ਜੀ ਜੀ,
ਲੋਕਾਂ ਨੂੰ।
ਕੋਈ ਗੱਲ ਨਹੀਂ।
ਅੱਛਾ, ਤੁਸੀਂ ਵਿਚਰਦੇ ਹੋ, ਕੀ ਕੀ ਕਹਿੰਦੇ ਨੇ ਪਰਿਵਾਰਕ ਮੈਂਬਰ ਤੁਹਾਨੂੰ? ਸਾਡੇ ਕੰਮ ਨੂੰ ਐਪਰੀਸ਼ੀਏਟ ਵੀ ਕਰਦੇ ਨੇ ਕਿ ਐਂ ਕਹਿੰਦੇ ਕਿ ਆਪਣੇ 'ਚ ਹੋਰ ਸੁਧਾਰ ਕਰੋ, ਜਾਂ ਚੰਗੀਆਂ ਗੱਲਾਂ ਕਰਦੇ ਨੇ, ਜਾਂ ਸਾਨੂੰ ਸਿਰਫ ਦੱਸਦੇ ਆ ਕਿ ਆਹ ਗਲਤੀ ਇਹਨੂੰ ਸੁਧਾਰੋ? ਆਹ ਲੈ ਇੱਕ ਰੋਂਗ ਸਾਈਡ ਤੇ ਹੋਰ ਚੰਨ ਆਉਂਦਾ ਪਿਆ, ਚੱਲ ਨਾ ਦਿਖਾਈਏ ਤਾਂ ਮੂੰਹ ਫੇਰ ਕਹੋਗੇ ਭਾਜੀ ਜੀ।
ਨਹੀਂ ਬਿਲਕੁਲ, ਮੈਂ ਤਾਂ ਜੀ ਦੇਖੋ ਪਰਿਵਾਰਕ ਮੈਂਬਰ ਜਿੰਨੇ ਵੀ ਆ ਤੁਹਾਡੇ ਨਾਲ ਜੁੜੇ ਹੋਏ ਆ, ਉਹਨਾਂ ਕੋਲ ਤਾਂ ਮੈਂ ਤਾਂ ਸੂਰੀ ਸਾਹਿਬ ਜਿੰਨੇ ਕੁ ਮੈਨੂੰ ਮਿਲੇ ਉਹਨਾਂ ਨੂੰ ਉਮੀਦ ਇੰਨੀ ਕੁ ਹੁੰਦੀ ਆ ਕਿ ਜਿਸ ਮਸਲੇ ਤੇ ਤੁਸੀਂ ਪਹੁੰਚ ਜਾਓ, ਉਹ ਤਾਂ ਸ਼ਲਾਘਾ ਹੀ ਕਰਦੇ ਆ ਕਿ ਜਿੱਦਣ ਸੂਰੀ ਸਾਹਿਬ ਵੀਡੀਓ ਪਾ ਦੇਣ 40 ਤੋਂ 50% ਤਾਂ ਉਹਨਾਂ ਨੂੰ ਉਦਣ ਹੀ ਉਮੀਦ ਹੋ ਜਾਂਦੀ ਵੀ ਕੰਮ ਹੋ ਜਾਊਗਾ ਜੀ।
ਅਸਲ ਅਸਲ
ਕਿਉਂਕਿ ਉਹ ਕਹਿੰਦੇ ਆ ਕਿ ਤੁਸੀਂ ਹੱਕ ਸੱਚ ਦੀ ਆਵਾਜ਼ ਆ, ਹੱਕ ਸੱਚ ਦੀ ਗੱਲ ਕਰਦੇ ਆ। ਤੇ ਮੈਂ ਨਵਾਂਸ਼ਹਿਰ ਦੀ ਗੱਲ ਕਰੂੰਗਾ ਜਾਂ ਸਰਾਊਂਡਡ ਜਿੰਨੇ ਵੀ ਹੈਗੇ ਆਲੇ ਦੁਆਲੇ ਰਿਸਪੌਂਸ ਇਹੀ ਮਿਲਦਾ ਪਿਆ ਕਿ ਵਧੀਆ ਕੰਮ ਕਰ ਰਹੇ ਆ
ਅੱਛਾ, ਇੱਕ ਮੇਰੀ ਬੇਨਤੀ ਹੋਰ ਹੈ, ਇਹ ਕੋਈ ਵਡਿਆਈ ਦੀ ਗੱਲ ਨਹੀਂ ਆ, ਕਿਉਂਕਿ ਕੰਮ ਪਤਾ ਕਿਉਂ ਹੁੰਦੇ ਆ?
ਜੀ।
ਕਿਉਂਕਿ ਜਿਨ੍ਹਾਂ ਤੋਂ ਅਸੀਂ ਕੰਮ ਕਰਾਉਂਦੇ ਆ, ਜਿਨ੍ਹਾਂ ਨੂੰ ਬੇਨਤੀ ਕਰਦੇ ਆ, ਉਹਨਾਂ ਨੂੰ ਇਹ ਪਤਾ ਸਾਡਾ ਪਰਿਵਾਰ ਬਹੁਤ ਵੱਡਾ, ਸਾਡੇ ਪਰਿਵਾਰਕ ਮੈਂਬਰ ਜਿਹੜੇ ਆ ਉਹੀ ਸਾਡੀ ਰੀੜ੍ਹ ਦੀ ਹੱਡੀ ਆ। ਜਿਹੜੇ ਦੇਖ ਰਹੇ ਆ ਵੀਡੀਓ, ਜਿਹੜੇ ਸਾਂਝੀ ਕਰਦੇ ਵੀਡੀਓ, ਉਹੀ ਸਾਡੀ ਰੀੜ੍ਹ ਦੀ ਹੱਡੀ ਆ, ਉਹੀ ਸਾਡਾ ਸਭ ਕੁਝ ਨੇ। ਸਾਡੇ ਸਿਰ ਤੇ ਉਹਨਾਂ ਦਾ ਹੱਥ ਹੈ, ਸਾਡੇ ਪਿੱਛੇ ਉਹ ਨੇ, ਤਾਂ ਗੱਲ ਸੁਣੀ ਜਾਂਦੀ ਹੈ। ਸਾਡੀ ਕੋਈ ਵਡਿਆਈ ਨਹੀਂ। ਆਹ ਪੀਵੀ ਬੱਤੀ ਜਿਹੜੀ ਬੱਤੀ ਆ, ਬੱਤੀ ਇਹਨਾਂ ਨੇ ਜਗਾਈ ਆ, ਇਹਨਾਂ ਦੇ ਸਿਰ ਤੇ ਬੱਤੀ ਜਗਦੀ ਰਹਿਣੀ ਸਦਾ। ਤਾਂ ਆਪਾਂ ਜਿਹੜਾ ਮਸਲੇ ਤੇ ਪਹੁੰਚਣਾ ਸੀ, ਇੱਧਰ ਉੱਧਰ ਦੀਆਂ ਗੱਲਾਂ ਮਾਰਦੇ ਪਏ ਸੀ। ਆਹ ਦੇਖੋ ਹੁਣ ਹਾਦਸਿਆਂ ਨੂੰ ਵੀ ਸੱਦਾ ਆ।
ਸੜਕ ਤੇ
ਆਹ ਰੇਹੜੀ ਵਾਲਾ ਦੇਖੋ ਸੜਕ ਤੇ ਹੀ ਇਹ ਖੜੇ ਆ, ਇਹ ਕੂੜਾ ਚੱਕਦੇ ਸਫਾਈ ਕਰ ਰਹੇ ਆ ਕਿ ਰੇਤਾ ਪਾ ਤਾ ਲਿਆ ਵੀ ਵਧੀਆ ਗੱਲ ਹੈ।
ਰੇਤਾ ਪਾ ਦਿੱਤਾ ਇੱਥੇ,
ਆਪਣੇ ਆਉਣ ਤੋਂ ਪਹਿਲਾਂ ਪਹਿਲਾਂ ਹੀ, ਕਿਉਂਕਿ ਆਪਾਂ ਸਵੇਰ ਦੇ ਹੀ ਸੋਚ ਰਹੇ ਸੀ ਕਿ ਸ਼ਾਮ ਨੂੰ ਇੱਥੇ ਜਾ ਕੇ live ਕਰਾਂਗੇ, ਤਾਂ ਚਲੋ ਠੀਕ ਹੈ, ਇੱਥੋਂ ਕੂੜਾ ਇੱਥੇ ਰੇਤਾ ਪਾ ਦਿੱਤਾ ਆ, ਠੀਕ ਹੈ, ਜਿਹੜੀ ਚੰਗੀ ਗੱਲ ਐਪਰੀਸੀਏਸ਼ਨ ਬਣਦੀ ਹੈ। ਤਾਂ ਇਹਨੂੰ ਪੁੱਛ ਲਓ ਤਾਂ ਕਿ ਬਾਈ ਸੜਕ ਤੋਂ ਵੀ ਚੱਕ ਲਓਗੇ? ਇਹਨਾਂ ਨੂੰ ਪੁੱਛੋ ਬ੍ਰਦਰ, ਆ ਸੜਕ ਤੋਂ ਵੀ ਸਾਰਾ ਚੱਕੂਗੇ? ਸੜਕ ਤੋਂ ਵੀ ਕੂੜਾ ਚੱਕੂਗੇ ਕੁਛ?
ਕੂੜਾ ਚੱਕ ਲੂਗੇ? ਕੂੜਾ ਚੁੱਕਣਾ ਤੁਸੀਂ? ਅੱਛਾ, ਇਹ ਕਬਾੜ ਜਿਹਾ ਇਕੱਠਾ ਕਰਦੇ ਜਿਹੜੇ ਉਹ
ਚਲੋ ਇਹਨੂੰ ਕਿ ਮਾੜਿਆ ਵੀ ਇਹਨੂੰ ਇੱਕ ਸਾਈਡ ਤੇ ਕਰਦੇ, ਸੜਕ ਤੇ ਨਾ ਆਵੇ ਬ੍ਰਦਰ, ਸੜਕ ਤੇ ਨਾ, ਸੜਕ ਤੇ ਨਾ ਆਵੇ ਬ੍ਰਦਰ, ਠੀਕ ਹੈ, ਲੋਕਾਂ ਨੂੰ ਤਕਲੀਫ ਨਾ ਹੋਵੇ, ਠੀਕ ਹੈ।
ਥੋੜਾ ਸਾਈਡ ਤੇ ਕਰ ਦਿਓ ਉਹਨਾਂ ਨੂੰ ਪਿੱਛੇ ਪਿੱਛੇ। ਲੋ ਜੀ
ਤਾਂ ਚਲੋ ਅਸੀਂ ਇਹ ਸਵੇਰੇ ਮੈਂ ਇੱਕ ਦੋ ਗੱਲ ਕੀਤੀ ਸੀ ਜਗ੍ਹਾ, ਔਰ ਮੈਂ ਉਹਨਾਂ ਤੋਂ ਪੁੱਛਿਆ ਸੀਗਾ ਕਿਉਂਕਿ ਇੱਥੇ ਤੁਹਾਨੂੰ ਪਤਾ ਹੈ ਕਿ
ਦੇਖੋ, ਜਿਵੇਂ ਤੁਸੀਂ ਐਪਰੀਸ਼ੀਏਟ ਦੀ ਗੱਲ ਕਰਦੇ ਆ, ਸਿਰਫ ਗੱਲ ਹੀ ਕੀਤੀ ਸੀ। ਦੇਖੋ ਮਸਲੇ ਦਾ ਜਿਹੜਾ ਤੁਸੀਂ ਕਹਿ ਰਹੇ ਆ ਕਿ ਠੀਕ ਆ, ਪਰ ਸਾਡੇ ਜਿੰਨੇ ਪਰਿਵਾਰਕ ਮੈਂਬਰ ਆ ਉਹਨਾਂ ਦਾ ਅਸੀਂ ਧੰਨਵਾਦ ਕਰਦੇ, ਉਹਨਾਂ ਕਰਕੇ ਹੀ ਆ ਜੀ।
ਇਹਨੂੰ ਬਲੇਸਿੰਗਸ ਕਹਿੰਦੇ ਆ।
ਮੈਂ ਉਹੀ ਗੱਲ ਕਰਦਾ ਕਿ ਦੇਖੋ ਇੱਥੇ ਆਣਾ ਸੀ ਤੇ
ਹਾਂ, ਮੈਂ ਐਕਚੁਅਲੀ ਸਵੇਰੇ ਇੱਕ ਦੋ ਜਾਣੇ ਨੂੰ ਕਾਲ ਕੀਤੀ ਹੈ ਕਿ ਦੇਖੋ ਜੀ ਇਹ ਬਹੁਤ ਬਦ ਨਾਲੋਂ ਬੱਤਰ ਹਾਲਾਤ ਹੋ ਗਏ ਆ।
ਜੀ।
ਮੇਰੇ ਦੋ ਸੀਨੀਅਰ ਜਰਨਲਿਸਟ ਨੇ ਜਿਨ੍ਹਾਂ ਤੋਂ ਅਸੀਂ ਆਸ਼ੀਰਵਾਦ ਲੈ ਕੇ ਕੰਮ ਕਰਦੇ, ਉਹਨਾਂ ਨਾਲ ਵੀ ਸਲਾਹ ਕੀਤੀ ਸੀਗੀ ਔਰ ਮੈਂ ਕਿਹਾ ਸੀ ਮੈਂ ਸ਼ਾਮ ਨੂੰ ਦਿਖਾ ਕੇ ਆਉਂਗਾ, ਤੇ ਪਰ ਪਹਿਲਾਂ ਸਫਾਈ ਹੋ ਗਈ ਹੈ, ਬਹੁਤ ਚੰਗੀ ਗੱਲ ਹੈ ਔਰ ਬਹੁਤ ਖੁਸ਼ੀ ਵਾਲੀ ਗੱਲ ਹੈ। ਇਦਾਂ ਰੈਗੂਲਰ ਹੁੰਦਾ ਰਹੇ ਤਾਂ ਆਪਾਂ ਐਪਰੀਸੀਏਸ਼ਨ ਦੀਆਂ ਖਬਰਾਂ ਵੀ ਪਾਵਾਂਗੇ। ਹੁਣ ਮੇਰੇ ਪਰਿਵਾਰਕ ਮੈਂਬਰ ਜੋ ਰਕੇਸ਼ ਜੀ ਕਮੈਂਟਸ ਕਰ ਰਹੇ, ਆਪਾਂ ਉਹ ਪੜ੍ਹ ਲਈਏ।
ਜੀ ਜੀ ਜ਼ਰੂਰ ਜੀ।
ਹਰਭਜਨ ਦਿਆਲ ਜੀ ਕਹਿ ਰਹੇ ਵੈਰੀ ਵੈਰੀ ਗੁੱਡ ਸੂਰੀ ਸਾਹਿਬ।
ਜੀ।
ਕਰਨ ਸਿੰਘ ਰਤੂ ਕਹਿ ਰਹੇ ਆ, ਹਾਂ ਇਹ ਕੋਈ ਨਵੀਂ ਗੱਲ ਨਹੀਂ ਹੈ ਸੂਰੀ ਸਾਹਿਬ, ਬੁਰਾ ਹਾਲ ਹੈ ਰੇਲਵੇ ਰੋਡ ਦਾ ਯਾਰ, ਹੱਦ ਹੋ ਗਈ।
ਹੱਦ ਨਹੀਂ, ਹੱਦ ਤੋਂ ਵੱਧ ਹੋ ਗਈ,
ਲੀਡਰਾਂ ਦੀ ਵੋਟ ਟਾਈਮ ਵਧੀਆ ਵਧੀਆ ਗੱਲਾਂ, ਹੁਣ ਫੁੱਸ
ਫੁੱਸ ਹੋ ਗਿਆ ਕੰਮ ਕੁਛ।
ਫੁੱਸ news ਆ।
ਚਲੋ ਅੱਗੇ।
ਯਾਰ ਹੱਲ ਕਰੋ ਸੂਰੀ ਸਾਹਿਬ, ਆਖਰੀ ਉਮੀਦ ਤੁਹਾਡੇ ਤੋਂ ਆ। ਆਹ ਦੇਖੋ ਜੀ ਕਮੈਂਟ ਆ ਗਏ ਆ। ਦੇਖੋ ਜੀ ਸੂਰੀ ਸਾਹਿਬ ਤਾਂ ਲੱਗੇ ਆ, ਸਾਡੀ ਟੀਮ ਲੱਗੀ ਹੋਈ ਆ ਜਿੱਦਾਂ ਜਿੱਦਾਂ
ਅਸਲ 'ਚ ਰਕੇਸ਼ ਜੀ ਤੁਸੀਂ ਸਾਡੇ ਨਾਲ ਆ, ਜੇ ਸਾਡਾ ਤੁਹਾਨੂੰ ਤਾਂ ਪਤਾ ਹੀ ਆ ਹਨਾ, ਜੇ ਸਾਡਾ ਫੋਨ ਦੇਖੋ ਦਿਹਾੜੀ 'ਚ ਬਹੁਤ ਜ਼ਿਆਦਾ ਹੋ ਜਾਂਦਾ, 30 ਤੋਂ 35 ਅਨਨੋਨ ਨੰਬਰਾਂ ਤੋਂ ਮਿਸ ਕਾਲ ਆਣੀ, ਭੁੱਲ ਹੀ ਜਾਂਦਾ ਕਿ ਇਹਨਾਂ ਕੀ ਗੱਲ ਹੋਈ ਆ ਹਨਾ।
ਜੀ।
ਮਤਲਬ ਦੇਖੋ ਜਿਹਨਾਂ ਨਾਲ ਰੈਗੂਲਰ ਗੱਲ ਹੁੰਦੀ ਉਹ ਤਾਂ ਯਾਦ ਰਹਿੰਦਾ, ਤਾਂ ਸਾਡੇ ਕੋਲ ਕੋਈ ਪਾਵਰ ਥੋੜੇ ਆ, ਕੋਈ ਅਥਾਰਟੀ ਥੋੜੇ ਆ, ਫਿਰ ਵੀ ਅਸੀਂ ਬਹੁਤ ਕੋਸ਼ਿਸ਼ਾਂ ਕਰਦੇ ਕਿ ਆਫ ਕੈਮਰਾ ਬਹੁਤ ਗੱਲ ਹੁੰਦੀ ਆ, ਮਤਲਬ ਪ੍ਰਸ਼ਾਸਨ ਨੂੰ ਬੇਨਤੀ ਕਰੀਦੀ ਆ, ਤਾਂ ਉਮੀਦ ਤੇ ਅਸੀਂ ਖਰਾ ਉਤਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਪਿਆਰ ਤੁਹਾਡਾ, ਆਸ਼ੀਰਵਾਦ ਤੁਹਾਡਾ ਬਣਿਆ ਰਹਿਣਾ ਚਾਹੀਦਾ, ਤਾਂ ਹੀ ਕੰਮ ਹੋਊਗਾ।
ਬਿਲਕੁਲ।
ਉੱਦਾਂ ਤਾਂ ਔਖਾ, ਤੁਹਾਡੇ ਆਸ਼ੀਰਵਾਦ ਤੋਂ ਬਿਨਾਂ ਸਾਡੇ ਕੋਲ ਕਿਹੜੀ ਪਾਵਰ ਹੈ? ਅਸੀਂ ਕਿਹੜਾ ਕੋਈ, ਚਲੋ ਮੈਂ ਹੁਣ ਕੀ ਕਹਿਣਾ, ਤੁਸੀਂ ਇੱਧਰ ਦਿਖਾਓ ਇੱਧਰ ਕੀ ਹਾਲਾਤ ਨੇ। ਚਲਿਏ ਗੱਡੀ ਇੱਥੇ ਪਾਰ ਕਰਕੇ ਤੁਰ ਕੇ ਚਲੀਏ ਵਿਜੇ ਜੀ,
ਹਾਂ, ਪਾ ਦੋ ਸਿੱਧੀ ਤੱਕੀ ਸਾਰਾ ਕੁਝ।
ਟ੍ਰੈਫਿਕ ਲੱਗ ਜਾਣਾ, ਫਿਰ ਉਹਨਾਂ ਸਮਾਂ ਖਰਾਬ ਹੋ ਜਾਣਾ, ਆਪਾਂ ਚੱਲ ਕੇ ਜਾ ਜਾਂਦੇ ਹਾਂ। ਰਕੇਸ਼ ਜੀ ਉਤਰੋ ਤੁਸੀਂ, ਤੇ ਆਪਾਂ ਇੱਕ ਵਾਰੀ ਜ਼ਰੂਰ ਸਿਚੁਏਸ਼ਨ ਦਿਖਾ ਕੇ ਆਉਂਦੇ ਹਾਂ ਔਰ ਪੁੱਛ ਕੇ ਆਉਂਦੇ ਹਾਂ, ਕਿਉਂਕਿ ਜਿਹੜੇ ਕੰਮ ਨੂੰ ਹੱਥ ਪਾ ਲਈਏ ਤੇ ਜਦ ਤੱਕ ਸਿਰੇ ਨਹੀਂ ਲੱਗਦਾ ਤਦ ਤੱਕ ਪਿੱਛੇ ਨਹੀਂ ਹਟਣਾ ਚਾਹੀਦਾ, ਫਿਰ ਮੋਹਰੀਆਂ ਭਾਵੇਂ ਧਮਕੀਆਂ ਵੀ ਕਿਉਂ ਨਾ ਆਉਣ।
Sabzi Mandi ਆ ਗਏ ਆ ਜੀ, ਦੇਖ ਸਕਦੇ ਤੁਸੀਂ ਇਸ ਵੇਲੇ ਅਸੀਂ sabzi Mandi ਦੇ ਆ। ਹਾਂਜੀ
ਹੱਲੇ ਤੱਕ ਤਾਂ ਸ਼ਹਿਰ ਦੇ ਮੈਨੂੰ ਇੱਦਾਂ ਹਾਲਾਤ ਜਾਪਦੇ ਆ ਕਿ ਆਪਾਂ ਮਾੜੇ ਪੱਤੇ ਨਾਲ ਹੀ ਤਾਸ਼ ਖੇਲੀ ਜਾਂਦੇ ਆ, ਪਰ ਕੋਈ ਗੱਲ ਨਹੀਂ, ਆਉਣਗੇ ਯੱਕੇ ਸਾਡੇ ਹੱਥ 'ਚ ਵੀ, ਤੇ ਜਿੱਦਣ ਯੱਕੇ ਆਏ ਫਿਰ ਬਾਜੀ ਬਹੁਤ ਚੰਗੇ ਤਰੀਕੇ ਖੇਲਾਂਗੇ।
ਜੀ।
ਪਰ ਤੁਸੀਂ ਚਲੋ ਅੱਗੇ ਅੱਗੇ, ਮੈਂ ਗੱਡੀ ਲੈਤਾ ਬੰਦ ਕਰਕੇ ਆਜੋ ਆਜੋ। ਪਰਿਵਾਰਕ ਮੈਂਬਰ ਕੀ ਕਹਿ ਰਹੇ ਨੇ ਨਾਲ ਦੀ ਨਾਲ ਉਹ ਵੀ ਦੱਸੋ, ਪਰਿਵਾਰਕ ਮੈਂਬਰ ਕੀ ਕਹਿ ਰਹੇ ਨੇ। ਤਾਂ
ਬਹੁਤ ਸੋਹਣੀ ਵਧੀਆ ਸੂਰੀ ਸਾਹਿਬ, ਸ਼ਲਾਘਾ ਹੀ ਆ ਰਹੀ ਆ।
ਬਹੁਤ ਬਹੁਤ ਸ਼ੁਕਰੀਆ ਰਾਜਨ ਸ਼ਰਮਾ ਜੀ, ਨਰਿੰਦਰ ਸਿੰਘ ਮਹੇ ਜੀ ਪੁਰਤਗਾਲ ਤੋਂ ਦੇਖ ਰਹੇ ਨੇ ਭਰਾ ਸਾਡੇ। ਬਲਵੀਰ ਸਿੰਘ ਕਹਿ ਰਹੇ ਨੇ, ਮੈਂ ਬਲਵੀਰ ਜੀ ਬਲਾਚੌਰ ਜਾਣ ਨੂੰ ਬੰਗਿਆਂ ਨੂੰ ਮੇਰਾ ਬਹੁਤ ਦਿਲ ਕਰਦਾ, ਤੁਹਾਡੇ ਆਪਣੇ ਚਲੋ ਪਰਿਵਾਰਕ ਮੈਂਬਰ ਤੁਸੀਂ ਸਾਰੇ, ਤੁਹਾਡੇ ਚਰਨਾਂ 'ਚ ਬੇਨਤੀ ਕਰ ਦਿੰਦੇ ਆ। ਪਿਛਲੇ ਕਾਫੀ ਸਮੇਂ ਤੋਂ ਕੁਝ ਹੈਲਥ ਇਸ਼ੂ ਚੱਲ ਰਿਹਾ ਸੀ, ਜਿਹਦੇ ਕਰਕੇ ਮੈਂ ਬਹੁਤਾ ਕੰਸੰਟਰੇਟ ਨਹੀਂ ਕਰ ਪਾ ਰਿਹਾ ਸੀ, ਬਹੁਤਾ ਕੰਮ ਨਹੀਂ ਸੀ ਕਰ ਪਾ ਰਿਹਾ, ਪਰ ਤੁਸੀਂ ਆਸ਼ੀਰਵਾਦ ਦਿਓ, ਆਪਣਾ ਪਿਆਰ ਦਿਓ, ਆਪਣੀ ਦੁਆਵਾਂ ਦਿਓ, ਫਿੱਟ ਹੋ ਜਾਈਏ ਐਨ ਪੂਰਾ। ਔਰ ਸੱਚੀਓ ਸਹੁੰ ਲੱਗੇ ਗਾਣਾ ਵੀ ਆ, ਜਿੱਦਣ ਪੂਰਾ ਫੀਲਿੰਗ ਆਈ ਕਿ ਐਨ ਪੂਰੀ ਬਾਡੀ ਫਿੱਟ ਹੈ, ਤਾਂ ਮੈਂ ਕਹਿੰਦਾ ਰੁਕਾਂਗੇ ਹੀ ਨਹੀਂ, ਹਰ ਜਗ੍ਹਾ ਅੜਾਂਗੇ ਔਰ ਤੁਹਾਡੇ ਨਾਲ ਖੜਾਂਗੇ, ਕਿਉਂਕਿ ਤੁਸੀਂ ਪਿਆਰ ਹੀ ਇੰਨਾ ਦਿੱਤਾ।
ਮਹਾਰਾਜ ਤੋਂ ਪੈਸੇ ਨਹੀਂ, ਬਸ ਤੰਦਰੁਸਤੀ ਮੰਗਦੇ, ਤੰਦਰੁਸਤੀ ਰਵੇ, ਹਰ ਮਸਲੇ 'ਚ ਪਹੁੰਚਾਂਗੇ, ਸੱਚ ਨਾਲ ਖੜਾਂਗੇ ਔਰ ਮਾੜੀ ਨੀਤ ਨਾਲ ਨਹੀਂ, ਸੱਚੀ ਨੀਤ ਨਾਲ ਖੜਾਂਗੇ।
ਜੀ
ਕਦੇ ਵੀ ਕੁਝ ਐਕਸਪੈਕਟੇਸ਼ਨ ਨਹੀਂ ਰੱਖਾਂਗੇ ਸਿਵਾਏ ਤੁਹਾਡੇ ਪਿਆਰ ਦੇ, ਸਿਰਫ ਤੁਹਾਡਾ ਪਿਆਰ ਹੀ ਚਾਹੀਦਾ।
ਬਿਲਕੁਲ ਬਿਲਕੁਲ।
ਆਓ ਜੀ, ਫੇਰ ਆ ਗਏ ਹਾਂ ਅਸੀਂ। ਮਸਲਾ ਲੱਗਦਾ ਹੱਲ ਹੋ ਕਿ ਨਹੀਂ?
ਨਹੀਂ ਹੋਣਾ, ਨਹੀਂ ਹੋਣਾ, ਔਖਾ।
ਨਹੀਂ ਹੋਣਾ। ਟਰਾਲੀ ਵਾਲੀ ਗੱਲ ਜਿਹੜੀ ਕਹਿੰਦੇ ਸੀ ਅੱਗੇ ਆ ਜਾ।
ਉਹ ਵੀ ਨਹੀਂ ਆਈ ਟਰਾਲੀ ਹਜੇ ਆਣੀ। ਡੀਐਮਓ ਸਾਹਿਬ ਦਾ ਮੇਰੇ ਕੋਲ ਆ ਕੇ ਗਏ ਸੀ, ਮੁਲਾਜ਼ਮ ਵੀ ਨਾਲ ਸੀ ਮੰਡੀ ਦੇ, ਆਪਣੇ ਇੰਸਪੈਕਟਰ ਸਾਹਿਬ ਨਾਲ ਹੀ ਸੀ ਤੇ ਡੀਐਮਓ ਸਾਹਿਬ ਵੀ ਆਏ ਸੀਗੇ।
ਹੂੰ ਹੂੰ
ਕਹਿੰਦੇ ਟਰਾਲੀ ਲਵਾ ਲਵਾਂਗੇ ਇੱਕ ਦੋ ਦਿਨਾਂ ਤੱਕ।
ਹੂੰ
ਉਹਦਾ ਟਰਾਲੀ ਹਜੇ ਆਈ ਨਹੀਂ,
ਟਰਾਲੀ ਤਾਂ ਇਹਨਾਂ ਕੋਲ ਹੈਗੀ ਆ, ਉਹ ਕਿਹੜਾ ਇੰਪੋਰਟ ਕਰਾਣੀ ਅਮਰੀਕਾ ਤੋਂ?
ਹਜੇ ਆਈ ਨਹੀਂ। ਪਰ ਇਹਦਾ ਕੋਈ ਕਹਿ ਨਹੀਂ ਸਕਦਾ, ਇਹਦਾ ਮੁਲਾਜ਼ਮਾਂ ਨੂੰ ਪਤਾ ਜੀ ਇਹਦਾ।
ਅੱਛਾ, ਆਹ ਕੂੜਾ ਤਾਂ ਕੀ ਦਿਖਾਓ, ਸੜਕ ਤੇ ਆ ਗਿਆ।
ਉਹ ਬੁਰਾ ਹਾਲ ਹੋ ਗਿਆ
ਔਰ ਹੁਣ ਇਹ ਕੂੜਾ ਸੁੱਕਾ ਨਹੀਂ ਆ, ਗਿੱਲਾ ਆ। ਬਿਮਾਰੀਆਂ ਕਿੰਨੀਆਂ ਪਣਪਣੀਆਂ ਆਪਾਂ ਸਮਝ ਲਈਏ।
ਬਸ।
ਔਰ ਮੱਛਰ ਨੂੰ
ਹੌਲੀ ਹੌਲੀ ਵੱਧ ਵੀ ਰਿਹਾ ਕੂੜਾ, ਅੱਗੇ ਨੂੰ ਆ ਰਿਹਾ,
ਮੱਛਰ ਵੀ ਉੱਥੇ ਦੇਖ ਸਕਦਾ ਜੀ, ਇੱਥੋਂ ਲਾਈਟ ਚੋਂ ਦੂਰੋਂ ਮਾਰੋ।
ਉਹ ਤੇਰੀ ਤੇਰੀ ਦਿਖਾ ਓਏ, ਉਹ ਗੱਭੇ ਦਿਖਾ।
ਗਰਾਊਂਡ ਤੇ ਆ ਗਿਆ ਪਾਣੀ।
ਲਓ ਜੀ, ਖਾਲਸਾ ਜੀ ਵੀ ਆ ਗਏ, ਫਿਰ live ਦੇਖ ਕੇ ਆ ਗਏ ਤੁਸੀਂ?
ਨਹੀਂ ਨਹੀਂ, ਮੈਂ ਦੱਸਣ ਲੱਗਾ।
ਅੱਛਾ ਜੀ, ਆਓ ਇੱਧਰ ਆਓ rakesh ਜੀ, ਇੱਧਰ ਖਾਲਸਾ ਜੀ ਆ।
ਨਹੀਂ ਨਹੀਂ ਨਹੀਂ, ਮੈਂ ਦੱਸਣ ਲੱਗਾ, ਇੱਕ ਮਿੰਟ ਮੈਂ ਇੱਕ ਮਿੰਟ, ਇੱਕ ਮਿੰਟ ਦੱਸ ਕੇ ਦਿੰਦਾ।
ਇੱਕ ਮਿੰਟ ਆਓ, live ਕਰ
ਉਹਨਾਂ ਨੇ ਸਵੇਰ ਤੋਂ ਚੱਕਣਾ ਸ਼ੁਰੂ ਕਰਨਾ।
ਇੱਕ ਮਿੰਟ। ਖਾਲਸਾ ਜੀ, ਇਹ ਵੀ ਉਦਮ ਕਰ ਰਹੇ ਜੀ ਖਾਲਸਾ ਜੀ।
ਇੱਦਾਂ ਹੈ ਜੀ, ਮਿਊਨਿਸਪਲ ਕਮੇਟੀ ਨੇ ਅੱਜ ਮੀਂਹ ਪੈਣ ਕਰਕੇ ਨਹੀਂ ਚੱਕਿਆ, ਕਿਉਂਕਿ ਕੁਛ ਮੰਡੀ ਦੇ ਪ੍ਰਧਾਨ ਜੀ ਮਿਲੇ ਸੀ, ਉਹ ਕਹਿੰਦੇ ਜੇ ਹੁਣ ਚੱਕਿਆ ਤਾਂ ਸਮੈਲ ਬਹੁਤ ਆਉਣੀ ਹੈ ਇਹਦੀ, ਵੀ ਤੁਸੀਂ ਇਹਨੂੰ ਮਾੜਾ ਜਿਹਾ ਸੁੱਕ ਲੈਣ ਦਿਓ ਤਾਂ ਚੁਕਾ ਦਿਓ।
ਹੂੰ ਹੂੰ ਹੂੰ
ਤੇ ਉਹ ਅਸੀਂ ਇਹੀ ਕੀਤਾ ਜੀ, ਮਿਊਨਿਸਪਲ ਕਮੇਟੀ ਇੱਕ ਵਾਰ ਇਹਨੂੰ ਬਿਲਕੁਲ ਪੱਧਰਾ ਕਰ ਦੂਗੀ।
ਹੂੰ
ਮਾਰਕੀਟ ਕਮੇਟੀ ਕਹਿੰਦੇ ਆ ਵੀ ਅਸੀਂ ਆਪਣੀ ਇੱਥੇ ਟਰਾਲੀ ਖੜੀ ਕਰਾਂਗੇ ਪਰਮਾਨੈਂਟ, ਜਿਹਦੇ ਵਿੱਚ ਸਬਜ਼ੀਆਂ ਡਿੱਗਣਗੀਆਂ।
ਹੂੰ
ਲੇਕਿਨ ਉਹਨਾਂ ਨੇ ਨਾਲ ਇਹ ਵੀ ਗੱਲ ਕਹੀ ਆ ਕਿ sabzi Mandi ਜਿਹੜਾ ਆਪਣਾ ਕੂੜਾ ਆ ਸਿਰਫ ਉਹ ਚੱਕੂਗੀ।
ਹੂੰ ਹੂੰ
ਮੈਂ ਉੱਥੇ ਉਹਨਾਂ ਨੂੰ ਇਹ ਵੀ ਕਿਹਾ ਵੀ ਇਹ ਜਿਹੜੀਆਂ ਸਬਜ਼ੀਆਂ ਆ, ਕਿਆ ਤੁਹਾਡੇ ਜਿਹੜੇ ਬੰਦੇ ਆ ਉਹ ਟਰਾਲੀਆਂ ਦੇ ਵਿੱਚ ਪਾਉਣਗੇ?
ਹੂੰ
ਕਦੇ ਕੰਮ ਪਰੇ ਰਹੀਦਾ।
ਹੂੰ
ਕਿਉਂਕਿ ਗੱਲ ਫਿਰ ਉੱਥੇ ਆ ਜਾਂਦੀ ਹੈ। ਮਿਊਨਿਸਪਲ ਕਮੇਟੀ ਨੂੰ ਇਹ ਨਾਲ ਕਿਹਾ ਵੀ ਮੰਡੀ ਵਾਲਾ ਨਹੀਂ, ਜਿਹੜਾ ਆਮ ਕੂੜਾ ਹੋਊਗਾ ਉਹ ਰੋਜ਼ ਜੇ ਰੂਟੀਨ 'ਚ ਚੱਕੂਗੇ ਤਾਂ ਇਹ ਅੰਬਾਰ ਨਹੀਂ ਲੱਗੂਗਾ, ਇਹ ਅੰਬਾਰ ਨਹੀਂ ਲੱਗੂਗਾ।
ਹੂੰ ਹੂੰ ਹੂੰ
ਮੈਂ ਕੱਲ੍ਹ ਬਕਾਇਦਾ ਸਟੇਟਮੈਂਟ ਦਿੱਤੀ ਹੈ ਵੀ ਜੇ ਇਹ ਨਾ ਚੱਕ ਹੋਇਆ, ਪਹਿਲੀ ਗੱਲ ਤਾਂ ਉਹਨਾਂ ਨੇ ਕਿਹਾ ਵੀ ਚੱਕ ਦਿਆਂਗੇ, ਤੇ ਇਹ ਵੀ ਕਿਹਾ ਵੀ EO ਦਾ ਵੀ ਘਿਰਾਓ ਕਰਨ ਤੋਂ ਗੁਰੇਜ਼ ਨਹੀਂ ਕਰਾਂਗੇ।
ਹੂੰ ਕਿਹਨਾਂ ਨੇ ਕਿਹਾ ਜੀ?
ਮੈਂ ਕਿਹਾ ਖੁਦ EO ਨੂੰ ਚੇਤਾਵਨੀ ਦਿੱਤੀ ਹੈ ਵੀ ਜੇ ਇਹ ਨਾ ਚੱਕ ਹੋਇਆ ਹਫ਼ਤੇ ਦੇ ਵਿੱਚ ਵਿੱਚ ਤਾਂ ਮੈਂ ਆਪਦੇ ਮਹੱਲੇ ਵਾਸੀ ਲੈ ਕੇ EO ਦਾ ਘਿਰਾਓ ਕਰੂੰ।
ਅੱਛਾ। ਹੂੰ ਪਰ ਖਾਲਸੇ, ਪਹਿਲਾਂ ਤਾਂ ਤੁਹਾਡਾ ਧੰਨਵਾਦ, ਸ਼ੁਕਰੀਆ, ਕਿਉਂਕਿ ਇੱਥੇ ਖੜਨਾ ਔਖਾ। ਮੈਂ ਤੇ ਮੇਰੀ ਟੀਮ ਨੇ ਅਸੀਂ ਸਾਰਿਆਂ ਨੇ ਰੁਮਾਲ ਪਾ ਲਏ ਆ ਬਈ ਸਾਹ ਔਖਾ ਹੁੰਦਾ, ਸਾਹ ਨਹੀਂ ਆਉਂਦਾ, ਤੁਸੀਂ ਖੜੇ ਆ, ਸਾਥ ਦੇ ਰਹੇ ਆ।
ਜੀ ਜੀ
ਪਰ ਹੁਣ ਜਿਵੇਂ ਉਹ ਕਹਿੰਦੇ ਕਿ ਗਿੱਲਾ ਆ, ਚੱਕ ਨਹੀਂ ਸਕਦੇ, ਚੱਕ ਲਿਆਂਗੇ, ਮੀਂਹ ਤਾਂ ਫਿਰ ਦੁਆਰ ਦੀ ਸਿਰ ਤੇ ਖੜਾ, ਫਿਰ ਏਦਾਂ ਤਾਂ ਕੰਮ ਅੜ ਜਾਊ।
ਦੇਖੋ, ਮੈਂ ਦੱਸਿਆ ਜੀ ਅੱਜ ਜਿਹੜਾ ਹਾਲਾਤ ਸੀਗੇ ਸਵੇਰੇ ਬਾਰਿਸ਼ ਹੋਣ ਕਰਕੇ ਸਾਨੂੰ ਮੰਡੀ ਦੇ ਪ੍ਰਧਾਨ ਜੀ ਨੇ ਜਿਹੜੇ ਸੀਗੇ ਉਹਨਾਂ ਨੇ ਖੁਦ ਕਿਹਾ ਵੀ ਜੇ ਚੱਕੂਗੇ ਤਾਂ ਇਹਦੀ ਸਮੈਲ ਜਿਹੜੀ ਹੈ ਬਹੁਤ ਜ਼ਿਆਦਾ ਬਦਬੂ ਫੈਲ ਜਾਣੀ ਹੈ, ਵੀ ਇਹਨੂੰ ਥੋੜ੍ਹਾ ਜਿਹਾ ਰਿਲੀਫ ਮਿਲਣ ਦਿਓ।
ਹੂੰ
ਤਾਂ ਉਸ ਤੋਂ ਬਾਅਦ ਨਹੀਂ ਨਹੀਂ, ਸੁੱਕਣ ਦੀ ਗੱਲ ਨਹੀਂ ਜੀ, ਜਿਹੜਾ ਪਾਣੀ ਥੋੜ੍ਹਾ ਜਿਹਾ ਵੀ ਘਟੂਗਾ ਤਾਂ ਅਸੀਂ ਉਹਦੇ ਨਾਲ ਹੀ ਜਿਹੜਾ ਹੈਗਾ ਇਹ ਸਾਰਾ ਕੂੜਾ ਇੱਕ ਵਾਰ ਚੁਕਾ ਦਿਆਂਗੇ, ਇਹਨੂੰ ਬਿਲਕੁਲ ਪੱਧਰਾ ਕਰ ਦਿਆਂਗੇ।
ਪਰ ਇਹ ਤਾਂ ਸੁੱਕਦਾ ਨਹੀਂ ਜੀ ਛੇਤੀ। ਹੂੰ ਹੂੰ ਹੂੰ
ਉਸ ਤੋਂ ਬਾਅਦ ਮਾਰਕੀਟ ਕਮੇਟੀ ਆਪਣਾ ਕੂੜਾ ਚੱਕੇ, ਜਿਹੜਾ ਰੋਜ਼ ਦਾ ਕੂੜਾ ਹੋਊਗਾ ਰੂਟੀਨ ਦਾ, ਉਹ ਮਿਊਨਿਸਪਲ ਕਮੇਟੀ ਇੱਕ ਜਗ੍ਹਾ ਜਿੱਥੇ ਵੀ ਲੱਗੂਗਾ ਰੋਜ਼ ਢੇਰ ਚੱਕ ਦੂਗੀ।
ਤੇ ਇਹ ਗੱਲ ਕਲੀਅਰ ਹੋ ਗਈ ਕਿ ਜਿਹੜੀ ਜਗ੍ਹਾ ਹੈ ਨਗਰ ਕੌਂਸਲ ਦੇ ਅੰਦਰ ਆਉਂਦਾ ਕਿ ਮਾਰਕੀਟ ਦੇ ਆਉਂਦੀ ਹੈ?
ਦੇਖੋ, ਜਗ੍ਹਾ ਚਾਹੇ ਨਗਰ ਕੌਂਸਲ ਦੀ ਹੈ, ਮੈਂ ਉਦਣ ਵੀ ਦੱਸਿਆ ਵੀ ਇਹਦਾ ਕੋਰਟ ਕੇਸ ਚੱਲਦਾ, ਕੋਰਟ ਕੇਸ ਚੱਲਦਾ ਆ।
ਹਾਂ,
ਉਸ ਦਿਨ ਵੀ ਅਫਸਰਾਂ ਨੂੰ ਪੁੱਛਿਆ ਸੀਗਾ, ਜਿਹੜਾ ਕੋਰਟ ਕਲਰਕ ਹੈ ਉਹ ਕਲੀਅਰ ਹੀ ਨਹੀਂ ਕਰ ਸਕਿਆ ਵੀ ਉਹਦਾ ਕੋਰਟ ਦਾ ਕੀ, ਇਹਦਾ ਕੇਸ ਦਾ ਕੀ ਸਟੇਟਸ ਆ।
ਨਹੀਂ ਕਿਉਂਕਿ ਕੋਈ ਢੁਕਵਾਂ ਜਵਾਬ ਚੇਅਰਮੈਨ ਸਾਹਿਬ ਵੱਲੋਂ ਨਹੀਂ ਆਇਆ ਨਾ, ਉਹ ਕਹਿੰਦੇ ਕਿ ਸਾਡੇ ਅੰਡਰ ਆਉਂਦਾ ਹੀ ਨਹੀਂ।
ਨਹੀਂ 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 ਨਹੀਂ, ਦੇਖੋ ਮੇਰੀ ਗੱਲ ਸੁਣੋ, ਜਿਹੜਾ ਕੂੜਾ ਆ ਇਹ ਤਾਂ ਉਹਨਾਂ ਦਾ ਹੀ ਆ ਨਾ ਜੀ।
ਨਹੀਂ ਹੁਣ ਉਹਨਾਂ ਹੀ ਪੈਰ ਪਿੱਛੇ ਖਿੱਚੇ ਆ ਕਿ ਸਥਿਤੀ ਸਮਝ ਨਹੀਂ ਲੱਗੀ, ਉਹ ਕਹਿੰਦੇ ਸਾਡੇ ਅੰਡਰ ਹੀ ਨਹੀਂ ਆਉਂਦਾ।
ਦੇਖੋ, ਇਹ ਕੂੜਾ ਤਾਂ ਆ ਤੁਸੀਂ ਆ ਹੁਣ ਦੇਖੋ, ਆ ਤੁਹਾਨੂੰ ਸਬਜ਼ੀਆਂ ਦਿਖਾਈ ਦੇਣਗੀਆਂ।
ਹਾਂ ਹਾਂ,
ਮੈਂ ਉਹਨਾਂ ਨੂੰ ਇਹ ਕਿਹਾ ਸੀ ਵੀ ਤੁਸੀਂ ਜਾਓ ਤਾਂ ਸਹੀ, ਹੈ ਤਾਂ ਉੱਥੇ ਸਾਰੀਆਂ ਸਬਜ਼ੀਆਂ ਹੀ ਆ।
ਕਿਹਨਾਂ ਨੂੰ ਕਿਹਾ ਵੀ ਮਾਈਕ ਨਹੀਂ ਲੱਗਾ?
ਮੈਂ ਜਿਹੜੇ ਚੇਅਰਮੈਨ ਸਾਹਿਬ ਸੀਗੇ ਉਹਨਾਂ ਨੂੰ ਬੇਨਤੀ ਕੀਤੀ ਵੀ ਸਬਜ਼ੀਆਂ ਆ ਗਗਨ ਜੀ ਨੂੰ।
ਗਗਨ ਜੀ ਨੂੰ।
ਹੁਣ ਦੇਖੋ ਆ ਬੰਦਾ ਗਿਆ ਸਿੱਟਣ, ਆ ਤੁਹਾਡੇ ਸਾਹਮਣੇ ਜਾ ਰਿਹਾ, ਉਹ ਦੇਖੋ ਉਹ ਗਿਆ, ਆਹ ਦੇਖੋ ਉਹ ਲਓ, ਉਹ ਸਿੱਟ ਦਿੱਤਾ।
ਆਏ ਜੀ ਗਗਨ ਜੀ ਆਏ ਇੱਥੇ?
ਉਹ ਸਬਜ਼ੀਆਂ ਹੀ ਆ, ਉਹ ਕਿਹਦੀਆਂ ਇਹ?
ਅੱਛਾ ਭਾਜੀ ਇੱਧਰ ਕਰੋ ਵੀਰੇ, ਇੱਕ ਮਿੰਟ।
ਐਦਾਂ ਬਹੁਤ ਰੋਕੀ ਦਾ ਭਾਜੀ, ਕਿੰਨਾ ਕੁ ਰੋਕੀ ਜਾਈਏ।
ਗਗਨ ਜੀ ਆਏ, ਚੇਅਰਮੈਨ ਸਾਹਿਬ ਆਏ ਇੱਥੇ ਮੌਕਾ ਦੇਖਣ ਆਏ?
ਗਗਨ ਚੇਅਰ ਨਹੀਂ, ਮੇਰੇ ਕੋਲ ਤਾਂ ਨਹੀਂ ਆਈ, ਐਵੇਂ ਕਹਾਂ ਮੇਰੇ ਕੋਲ ਆਏ ਹੁੰਦੇ ਮੈਂ ਮੌਕੇ ਤੇ ਕਹਿ ਸਕਦਾ, ਜਦੋਂ ਮੇਰੇ ਕੋਲ ਆਉਂਦੇ ਤਾਂ ਹਾਂ।
ਨਹੀਂ, ਮੇਰੀ ਉਹਨਾਂ ਨਾਲ ਬਕਾਇਦਾ ਫੋਨ ਤੇ ਗੱਲ ਹੋਈ ਸੀਗੀ। ਉਹਨਾਂ ਨੇ ਇਹੀ ਕਿਹਾ, ਵਿਸ਼ਵਾਸ ਦਵਾਇਆ ਵੀ ਮਾਰਕੀਟ ਕਮੇਟੀ ਦੇ ਡੀਐਮ ਸਾਹਿਬ ਕੋਲ ਬੈਠਾ ਮੈਂ, ਔਰ ਅਸੀਂ ਆਪਣੀ ਟਰਾਲੀ ਜਿਹੜੀ ਆ ਮਾਰਕੀਟ ਕਮੇਟੀ ਦੀ ਉਹ ਵੱਖਰੀ ਖੜੇ ਕਰਾਂਗੇ।
ਜੀ
ਔਰ ਉਹ ਮੈਨੂੰ ਲੱਗਦਾ ਕਿਉਂਕਿ
ਕਦੋਂ ਕਰਨਗੇ ਜੀ ਵੈਸੇ? ਨਹੀਂ ਅਸਲ 'ਚ ਪਤਾ ਬੇਨਤੀ ਕੀ ਹੈ, ਤੁਸੀਂ ਸੀਨੀਅਰ ਹੋ, ਬੇਨਤੀ ਕੀ ਹੈ ਕਿ ਹੁਣ ਤਾਂ ਇੱਥੇ ਢੇਰ ਲੱਗ ਰਹੇ ਆ, ਇਹ ਅੰਬਾਰ ਹੋਰ ਨਾ ਪਹਾੜੀਆਂ ਹੋਰ ਨਾ, ਐਟਲੀਸਟ ਟਰਾਲੀ ਤਾਂ ਖੜੀ ਕਰ ਦੇਣ, ਹੋਰ ਤਾਂ ਨਾ ਡਿੱਗੇ।
ਜੀ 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 ਦੇਖੋ ਆ ਤੁਹਾਡੇ ਸਾਹਮਣੇ ਹੁਣ ਮੈਂ ਆਹ ਦੇਖੋ ਉਹ ਬੰਦਾ ਸਿੱਟ ਕੇ ਗਿਆ ਜੀ, ਇਹ ਮੰਡੀ ਦਾ ਨਹੀਂ ਹੈਗਾ।
ਮਤਲਬ ਜੇ ਆਪਾਂ ਇਹੀ ਨਹੀਂ ਖਾਲਸਾ ਜੀ, ਬੇਨਤੀ ਪਤਾ ਕੀ ਹੈ ਕਿ ਆਪਾਂ ਇਹੀ ਸੋਚ ਰਹੇ ਜਦੋਂ ਇਹ ਸਫਾਈ ਹੋਗੀ ਉਸ ਤੋਂ ਬਾਅਦ ਟਰਾਲੀ ਖੜੀ ਕਰਾਂਗੇ, ਟਰਾਲੀ ਤਾਂ ਪਹਿਲਾਂ ਵੀ ਖੜੀ ਹੋ ਸਕਦੀ ਹੈ।
ਜਗ੍ਹਾ ਦੇਖੋ, ਮੇਰੀ ਜਗ੍ਹਾ ਕਿਸੇ ਦੀ ਵੀ ਹੋ ਸਕਦੀ ਆ। ਨਹੀਂ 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 ਨਹੀਂ, ਟਰਾਲੀ ਉਹਨਾਂ ਨੂੰ ਖੜੀ ਕਰ ਦੇਣੀ ਚਾਹੀਦੀ ਆ, ਲੇਕਿਨ ਨਾਲ ਇਹ ਹਦਾਇਤ ਕਰਨੀ ਚਾਹੀਦੀ ਆ, ਕਿਉਂਕਿ ਅਸੀਂ ਤਾਂ ਮੁਲਾਜ਼ਮ ਲਾ ਨਹੀਂ ਸਕਦੇ ਪੱਕੇ।
ਹੂੰ ਹੂੰ
ਉਹਨਾਂ ਨੂੰ ਇਹ ਚਾਹੀਦਾ, ਦੇਖੋ ਆਹ sabzi Mandi ਤੋਂ ਆ ਰਿਹਾ ਜਿਹੜਾ ਕੂੜਾ ਜਿਹੜਾ ਇਹਨਾਂ ਨੇ ਸਿੱਟਣਾ, ਮਿਊਨਿਸਪਲ ਕਮੇਟੀ ਦੀਆਂ ਤਾਂ ਦੇਖੋ ਮਾਰਕੀਟ ਕਮੇਟੀ ਕੋ ਆਪਣੀ ਕੋਈ ਜਗ੍ਹਾ ਨਹੀਂ ਹੈਗੀ।
ਜੀ ਜੀ ਜੀ, ਬਹੁਤ ਆਤ ਬਾਤ ਰਹੀ ਹੈ।
ਜੇ ਜਗ੍ਹਾ ਇਹ ਕਿਸੇ ਦੀ ਹੈਗੀ ਆ, ਇਹ ਲੀਜ਼ ਤੇ ਆ, ਇਹਦਾ ਕੋਰਟ ਕੇਸ ਚੱਲਦਾ, ਕੋਰਟ ਕੇਸ ਦਾ ਅਫਸਰ ਤਸੱਲੀ ਨਾਲ ਜਵਾਬ ਨਹੀਂ ਦੇ ਸਕੇ ਵੀ ਕੇਸ ਸਟੇਜ ਤੇ ਹੈ ਕੇਸ।
ਹੂੰ ਜੀ ਜੀ ਜੀ,
ਜਗ੍ਹਾ ਦੇ ਨਾਲ ਕੂੜਾ ਥੋੜ੍ਹਾ ਕਿ ਮਿਊਨਿਸਪਲ ਕਮੇਟੀ ਦਾ ਹੋ ਗਿਆ।
ਚਲੋ
ਨਹੀਂ ਨਹੀਂ, ਪਰ ਭਾਜੀ ਇੱਕ ਮਿੰਟ, ਕਿੱਦਾਂ ਨਾ ਇੱਕ ਕਮੇਟੀ ਦੀ ਚਲੋ ਜਗ੍ਹਾ ਹੈ, ਚਾਹੇ ਕਿਸੇ ਦੀ ਵੀ ਜਗ੍ਹਾ ਆ, ਭਲਾ ਜੇ ਕਿਸੇ ਜਗ੍ਹਾ ਸੀ ਉਹ ਉਧਰਲੇ ਪਾਸੇ ਟੀਨਾਂ ਲੱਗ ਗਈਆਂ, ਉਹ ਕਿਹਦੇ ਥਰੂ ਲੱਗੀਆਂ, ਕਿੱਦਾਂ ਲੱਗੀਆਂ, ਇਹਦੇ ਬਾਰੇ ਤਾਂ ਸਾਨੂੰ ਕੋਈ ਵਿਚਾਰ ਨਹੀਂ।
ਜੀ ਜੀ, ਇਹ ਉਸ ਟਾਈਮ ਮਿਊਨਿਸਪਲ ਕਮੇਟੀ ਦੇ, ਮੈਂ ਦੱਸਦਾ ਜੀ, ਜੋ ਉਸ ਟਾਈਮ ਇਹ ਟੀਨਾਂ ਲੱਗੀਆਂ ਸੀ ਮਿਊਨਿਸਪਲ ਕਮੇਟੀ ਨੇ ਲਾਈਆਂ ਸੀਗੀਆਂ, ਕਿਉਂਕਿ ਉਸ ਟਾਈਮ ਕੂੜਾ ਉੱਧਰ ਡਿੱਗਦਾ ਸੀਗਾ।
ਅੱਛਾ ਜੀ,
ਜਦੋਂ ਉਹ ਟੀਨਾਂ ਉੱਧਰ ਲੱਗੀਆਂ, ਗਾਂਹ ਲੋਕੀ ਇੱਧਰ ਆ ਕੇ ਸਿੱਟਣ ਲੱਗ ਪਏ।
ਹੁਣ ਇੱਧਰ ਵੀ ਲਾ ਦੋ ਨਾ ਫਿਰ।
ਹੁਣ ਸਾਡੀ ਤਾਂ ਬੇਨਤੀ ਹੈ ਇਹਨੂੰ ਵੀ ਬੰਦ ਕਰਾ ਦਿਓ।
ਨਹੀਂ, ਮੈਂ ਦੇਖੋ ਪਤਾ ਕੀ ਆ ਜੀ, ਟੀਨਾ ਜਿਹੜਾ ਦੇਖੋ ਟੀਨਾ ਲਾਉਣ ਦਾ ਸਿਸਟਮ, ਪਹਿਲਾਂ ਮੈਂ ਇਹ ਬੇਨਤੀ ਕਰਦਾ ਕਿਉਂਕਿ ਮੈਂ ਉਦੋਂ ਅਫਸਰਾਂ ਨੂੰ ਪੁੱਛਿਆ, ਕੋਈ ਤਸੱਲੀ ਬਖਸ਼ ਜਵਾਬ ਨਹੀਂ ਦੇ ਸਕੇ। ਕੋਰਟ ਦੇ ਵਿੱਚ ਕੇਸ ਕਿੱਥੇ ਪੈਂਡਿੰਗ ਆ? ਜੇ ਉਹ ਕਿਸੇ ਦੀ ਪ੍ਰਾਈਵੇਟ ਚਾਹੇ ਕਮੇਟੀ ਨਾਲ ਕੇਸ ਚੱਲਦਾ, ਜੇ ਉਹਦੇ ਤੇ ਸਟੇ ਲਾਇਆ ਹੋਇਆ ਤਾਂ ਕਮੇਟੀ ਉਹਦੇ ਤੇ ਆਪਣਾ ਕਿੱਦਾਂ ਟੀਨਾ ਲਾ ਦੂਗੀ?
ਜੀ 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 ਜੀ
ਅਸੀਂ ਤਾਂ ਇਹ ਕਰਾਂਗੇ, ਇੱਕ ਵਾਰ ਇਹਨੂੰ ਪੂਰਾ ਡੰਪ ਨੂੰ ਸਾਫ਼ ਕਰਕੇ, ਇਹਦਾ ਸਾਫ਼ ਸਫਾਈਆ ਕਰਕੇ, ਦਵਾਈ ਛਿੜਕਾ ਕੇ, ਉਸ ਤੋਂ ਬਾਅਦ ਕੋਸ਼ਿਸ਼ ਕਰਾਂਗੇ ਜੇ ਕੇਸ ਕਿੱਥੇ ਆ, ਕਿਉਂਕਿ ਉਸ ਦਿਨ ਕੋਰਟ ਕਲਰਕ ਸਾਨੂੰ ਕਲੀਅਰ ਨਹੀਂ ਕਰ ਸਕਿਆ।
ਜੀ ਜੀ
ਉਸ ਤੋਂ ਬਾਅਦ ਜਿਹੜੇ ਮਾਲਕ ਵੀ ਹੋਣਗੇ, ਉਹਨਾਂ ਨੂੰ ਰਿਕੁਐਸਟ ਕਰਾਂਗੇ ਵੀ ਭਾਈ ਜੇ ਕੋਰਟ ਦਾ ਕੇਸ ਤੁਹਾਡੇ ਹੱਕ 'ਚ ਆ ਤਾਂ ਤੁਸੀਂ ਇਹ ਉਪਰਾਲਾ ਕਰ ਦਿਓ।
ਪਰ ਇਹਨਾਂ ਦਾ ਸਵਾਲ ਹੋਈ ਸੀ ਨਾ ਵੀ ਉੱਧਰ ਫਿਰ ਕਿੱਦਾਂ ਲੱਗੀ, ਜਗ੍ਹਾ ਤਾਂ ਸੇਮ ਹੀ ਹੈ ਨਾ, ਪਲਾਟ ਤਾਂ ਸੇਮ ਹੀ ਹੈ।
ਇਹ ਮੈਂ ਦੱਸਦਾ ਜੀ, ਪਹਿਲਾਂ ਕੂੜਾ ਡਿੱਗਦਾ ਉੱਥੇ ਦੀ ਟੀਨਾਂ ਲਾਈਆਂ ਸੀ, ਕਮੇਟੀ ਨੇ ਲਾਈਆਂ ਸੀਗੀਆਂ। ਜਦੋਂ ਸਵੱਛਤਾ
ਹੁਣ ਵੀ ਅਸੀਂ ਕਹਿੰਦੇ ਕਮੇਟੀ ਨੇ ਲਾਈਆਂ, ਹੁਣ ਵੀ ਕਮੇਟੀ ਇੱਧਰ ਵੀ ਲਾ ਦੇਵੇ ਨਾ
ਉਹ ਉਸ ਟਾਈਮ
ਸਵਾਲ ਤਾਂ ਉਹੀ ਹੈ ਨਾ ਕਿ ਜੇ
ਮਿਹਨਤ, ਅਸੀਂ ਮਿਹਨਤ ਕਰਦੇ ਹਾਂ,
19 ਐਦਾਂ ਸੀਗਾ, ਜਗ੍ਹਾ ਥੋੜੀ
ਨਹੀਂ,
ਕਮੇਟੀ ਹੁਣ ਵੀ ਲਾ ਦੇਵੇ।
ਜਿਹੀ।
ਸਵਾਲ ਪਤਾ ਕੀ ਹੈ ਮੇਰੇ ਖਿਆਲ ਸੇ, ਆਹ ਸਕੂਟੀ ਆ, ਜੇ ਸਕੂਟੀ ਤੇ ਆਪਾਂ ਇੱਧਰ ਪਰਦਾ ਕਰ ਸਕਦੇ, ਇੱਧਰ ਵੀ ਕਰ ਸਕਦੇ ਹਾਂ, ਇੱਧਰ ਕਿਉਂ ਨਹੀਂ ਕਰ ਸਕਦੇ?
ਉਸ ਟਾਈਮ ਜਿਹੜਾ ਬਾਅਦ ਚੋਂ ਜੀ ਕਮੇਟੀ ਕਬਜ਼ਾ ਲੈਣ ਗਈ ਸੀਗੀ, ਮੇਰੀ ਬੇਨਤੀ ਸੁਣੋ, ਉਸ ਟਾਈਮ ਕਮੇਟੀ ਦਾ ਕੇਸ ਜਦੋਂ ਕਮੇਟੀ ਨੇ ਕਬਜ਼ਾ ਲਿਆ ਸੀਗਾ, ਉਸ ਤੋਂ ਬਾਅਦ ਉਸ ਬੰਦੇ ਨੂੰ ਸਟੇ ਮਿਲ ਗਿਆ।
ਜੀ ਜੀ ਜੀ, ਓਕੇ, ਠੀਕ ਹੈ, ਸਿਚੁਏਸ਼ਨ ਸੀ ਉਹ।
ਜਦੋਂ ਸਿਚੁਏਸ਼ਨ ਉਹ ਸੀਗੀ ਉਸ ਟਾਈਮ ਕਮੇਟੀ ਦੇ ਪ੍ਰਧਾਨ ਜੀ ਜਿਹੜੇ ਸਚਿਨ ਦੀਵਾਨ ਜੀ ਆ, ਉਹਨਾਂ ਨੇ ਮੈਜਰਮੈਂਟ ਕਰਕੇ ਆਪਣਾ ਕਬਜ਼ਾ ਲੈਣ ਗਏ ਸੀਗੇ, ਉਸ ਤੋਂ ਬਾਅਦ ਸਟੇ ਮਿਲਿਆ।
ਹੂੰ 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 ਸਚਿਨ ਜੀ ਤੋਂ ਕੋਈ ਸਲਾਹ ਲੈ ਲਓ, ਕੈਨੇਡਾ ਫੋਨ ਕਰ ਲਓ ਜੀ, ਨੰਬਰ ਹੈਗਾ
ਉਹ ਪਤਾ ਨਹੀਂ ਮੇਰਾ ਫੋਨ ਚੱਕਣਗੇ ਕਿ ਨਹੀਂ ਚੱਕਣਗੇ, ਕਿਉਂਕਿ ਉਹ ਸਥਿਤੀ ਸਾਫ਼ ਕਰ ਸਕਦੇ, ਕਿਉਂਕਿ ਉਹ ਕਬਜ਼ਾ ਲੈਣ ਗਏ ਸੀ, ਕਿਉਂ ਨਹੀਂ ਹੋ ਸਕਿਆ।
ਜੀ। ਕਿਉਂਕਿ ਸਥਿਤੀ ਤਾਂ ਸਾਫ਼ ਹੋਈ ਕਰਨਗੇ
ਔਰ ਹਾਂ ਵੀ ਕਮੇਟੀ ਹਜੇ ਤੱਕ ਜਿਹੜਾ ਕੋਰਟ ਕੇਸ ਆ ਕਿ ਉਹ ਕੇਸ ਦੇ ਹੱਕ 'ਚ ਆ, ਉਹ ਮਦਈ ਦੇ ਹੱਕ 'ਚ ਆ ਕਿ ਸਾਡੇ ਹੱਕ 'ਚ ਆ, ਕਿਉਂਕਿ ਮੈਂ ਜਿਸ ਦਿਨ ਇਹ ਆਪਾਂ ਰਾਤ ਨੂੰ ਇਕੱਠੇ ਹੋਏ ਸੀ, ਅਸੀਂ ਦੂਜੇ ਦਿਨ ਉੱਥੇ ਜਾ ਕੇ ਬੈਠੇ ਸੀਗੇ, ਬਕਾਇਦਾ ਅਫਸਰਾਂ ਨੂੰ ਪੁੱਛਿਆ ਸੀ ਸਾਨੂੰ ਕੇਸ ਦਾ ਸਟੇਟਸ ਦੱਸੋ ਕੀ ਆ, ਔਰ ਜੇ ਤੁਸੀਂ ਇੱਕ ਦੂਜੇ ਤੇ ਸਿੱਟੀ ਜਾਓਗੇ ਨਹੀਂ ਦੱਸਿਆ ਗਿਆ।
ਜੀ। ਜੀ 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 ਹੂੰ ਸਟੇਟਸ ਹਲੇ ਤੱਕ ਨਹੀਂ ਪਤਾ ਲੱਗਿਆ।
ਔਰ ਜੇ ਆਪਾਂ ਕਹੀ ਜਾਵਾਂਗੇ ਨਹੀਂ ਜੀ ਇਹ ਮਾਰਕੀਟ ਕਮੇਟੀ ਦਾ ਜੀ, ਆਮ ਜਨਤਾ ਤਾਂ ਸਾਡੀ ਆ ਨਾ ਜੀ, ਚਾਹੇ ਮਾਰਕੀਟ ਕਮੇਟੀ ਦਾ ਹੋਵੇ।
ਮਤਲਬ ਇਸ ਟਾਈਮ ਬਾਲ ਕਦੀ ਉਸ ਪਾਲੇ 'ਚ ਕਦੀ ਇਸ ਪਾਲੇ 'ਚ, ਕੋਈ ਆਪਣੇ ਤੋਂ ਫੜਦਾ ਨਹੀਂ।
ਨਹੀਂ ਦੇਖੋ, ਮੈਂ ਬਾਲ ਬੜੀ ਕਲੀਅਰ ਕਰਤੀ ਆ, ਮੈਂ ਉਹਨਾਂ ਨੂੰ ਸਪਸ਼ਟ ਕਰਤਾ ਵੀ ਮੈਂ ਡੰਪ ਸਾਫ਼ ਲੈਣਾ, ਉਸ ਤੋਂ ਬਾਅਦ ਤੁਹਾਡੀ ਰਿਸਪੌਂਸਿਬਿਲਟੀ ਹੋਊਗੀ।
ਹੂੰ ਹੂੰ ਹੂੰ
ਮਿਊਨਿਸਪਲ ਕਮੇਟੀ ਰੋਜ਼ ਆਪਣੀ ਟਰਾਲੀ ਲੈ ਕੇ ਆਵੇ, ਕਿਉਂਕਿ ਕੂੜਾ ਐਡੀ ਕੁਆਂਟੀਟੀ ਨਹੀਂ ਹੈਗਾ ਬਈ ਅੱਧੀ ਟਰਾਲੀ ਹੋਊਗੀ, ਜੇ ਬਾਕੀ ਡੰਪਾਂ ਤੋਂ ਚੱਕਦੇ ਆ ਤਾਂ ਤੁਸੀਂ ਇੱਥੋਂ ਵੀ ਚੱਕੋ।
ਜੀ। ਔਰ ਰੋਜ਼ਾਨਾ ਨਹੀਂ ਚੱਕਿਆ ਜਾ ਰਿਹਾ, ਇਸੇ ਕਰਕੇ ਗੰਦਗੀ ਜਿਹੜਾ ਉਹਦੇ ਮਾਰ ਲੱਗੇ ਆ।
ਹਾਂ, ਉਹਦੇ ਕਰਕੇ ਇਹ ਪ੍ਰੋਬਲਮ ਆਈ ਆ।
ਹੂੰ
ਮੈਨੂੰ ਲੱਗਦਾ ਇਹ ਵਿਦਨ ਵੀਕ ਸਾਰਾ ਇਹ ਡੰਪ ਪੂਰਾ ਕਲੀਅਰ ਹੋ ਜਾਊਗਾ 100%।
ਚਲੋ ਅਸੀਂ ਵਿਸ਼ਵਾਸ ਕਰਦੇ ਤੁਹਾਡੇ ਤੇ,
ਮੈਂ ਇੱਥੇ ਇਹ ਵੀ ਫੇਰ ਦੁਬਾਰਾ ਕਹਿੰਦਾ, ਜੇ ਹਫਤੇ ਦੇ ਬਾਅਦ ਕਲੀਅਰ ਨਹੀਂ ਹੋਇਆ ਬਕਾਇਦਾ EO ਦਾ ਘਿਰਾਓ ਕਰਾਂਗੇ।
ਅਸੀਂ ਤੁਹਾਡੇ ਨਾਲ ਹੈ, ਫਿਰ ਜਾਵਾਂਗੇ।
ਮੈਂ ਕੱਲ ਸਟੇਟਮੈਂਟ ਵੀ ਦਿੱਤੀ ਆ, ਸ਼ਾਇਦ ਉਹ ਅੱਜ ਨਹੀਂ ਲੱਗ ਸਕੀ ਭਾਸਕਰ ਦੇ ਵਿੱਚ ਆ, ਹੁਣ ਤਾਂ live ਦੇ ਵਿੱਚ ਹੀ ਦੇਣਾ।
ਆ Live ਚੱਲ
ਮੈਂ ਭਾਸਕਰ 'ਚ ਵੀ ਸਟੇਟਮੈਂਟ ਦਿੱਤੀ ਸੀ ਵੀ ਜੇ ਇਹਦੇ ਵੱਲ ਨਾ ਇਹਨਾਂ ਨੇ ਖਤਮ ਕੀਤਾ ਇਸ ਕੂੜੇ ਦੇ ਡੰਪ ਨੂੰ।
ਅਸੀਂ ਤਾਂ ਪਰਮ ਜੀ ਇੱਕ ਮੈਂ ਤਾਂ ਬੇਨਤੀ ਕਰਦਾ, ਐਡੇ ਅਵਾਰਡ ਮਿਲੇ ਆ ਐਮਸੀਆਂ ਨੂੰ, ਪ੍ਰਧਾਨਾਂ ਨੂੰ ਇੱਥੇ ਨਵੇਂ ਸ਼ਹਿਰ ਦੇ, ਚਲੋ ਲੀਡਰਾਂ ਨੂੰ ਮਿਲੇ ਹੋਏ ਆ, ਅਵਾਰਡ ਮਿਲੇ ਆ ਸਵੱਛ ਭਾਰਤ।
ਜੀ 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 ਲੇਕਿਨ ਹੁਣ ਤਾਂ
ਭਲਾ ਮੈਂ ਇਹ ਪੁੱਛਣਾ, ਸਵੱਛ ਭਾਰਤ ਨੂੰ ਆ ਫੋਟੋਆਂ ਹੀ ਪਾਣ ਕਮੇਟੀ ਦੇ ਕੌਂਸਲਰ ਆ ਕੇ ਪਾ ਦੇਣ, ਕਮੇਟੀ ਦੇ EO ਸਾਹਿਬ ਪਾ ਦੇਣ, ਕੋਈ ਵੀ ਆ ਕੇ ਪਾ ਦੇਣ।
ਮੈਂ ਦੱਸ ਰਿਹਾ ਜੀ, ਹੁਣ ਸਵੱਛ, ਮੇਰੀ ਬੇਨਤੀ ਸੁਣੋ, ਹੁਣ ਸਵੱਛ Nawanshahr ਨਹੀਂ, ਤੁਸੀਂ ਦੇਖਿਆ ਹੋਣਾ ਰੋਜ਼ ਚੰਡੀਗੜ੍ਹੋਂ ਟੀਮ ਆ ਰਹੀ ਹੈ ਚੈਕਿੰਗ ਲਈ ਵੀ ਗਿੱਲਾ ਸੁੱਕਾ ਕੂੜਾ ਤੁਹਾਡਾ ਕਿੱਥੇ ਖੜਾ।
ਨਹੀਂ, ਇਹਨਾਂ ਨੂੰ ਆਹ ਦਿਖਾ ਦਿਓ, ਸਾਨੂੰ ਦੱਸੋ ਟੀਮ ਦਾ ਨੰਬਰ ਮੈਨੂੰ ਦੇ ਦਿਓ, ਮੈਂ ਫੋਨ ਕਰ ਦਿੰਦਾ, ਫੋਟੋਆਂ ਪਾ ਦਿੰਦਾ, ਮੈਂ ਪਾਉਣ ਨੂੰ ਤਿਆਰ ਹਾਂ।
ਤੁਸੀਂ ਰੋਜ਼ ਆ ਰਹੀ ਜੀ ਟੀਮ ਗਿੱਲਾ।
ਸਾਨੂੰ ਇਸ ਟਾਈਮ
ਭਾਜੀ, ਅੱਜ ਤਾਂ ਇੱਕ ਕੰਮ ਹੋਰ ਦੇਖਿਆ, ਮੰਡੀ ਉੱਧਰੋਂ ਨਾ ਕਮੇਟੀ ਘਰ ਵਾਲੀ ਫਲਵੈਰੀ ਵਾਲੀ ਉਹ ਜਨਾਨੀ ਜਿਹੜੀ
ਹਾਂਜੀ ਹਾਂਜੀ,
ਚਲੋ ਆਪਾਂ ਕਿਸੇ ਦਾ ਨਾਂ ਨਹੀਂ ਲੈਣਾ ਜੀ।
ਘੁੰਮਦੀ ਆ, ਉਹ ਇੱਥੇ ਛੱਡਣ ਕੂੜਾ ਸਿੱਟਣ ਆਈ ਉਧਰੋਂ।
ਚਲੋ ਉਹ ਗੱਲ ਕਰ ਰਹੇ ਜੋ।
ਦੋ।
ਮੈਂ ਦੱਸਦਾ ਇਹਨਾਂ ਨੂੰ ਕਲੀਅਰ ਕਰਤਾ, ਵਿਦਨ ਵੀਕ ਇਹ ਸਾਰਾ ਕੂੜਾ ਕਲੀਅਰ ਕਰ ਦੇਣਾ ਅਸੀਂ। ਮਿਊਨਿਸਪਲ ਕਮੇਟੀ ਦੀ ਡਿਊਟੀ ਲਾਈ ਹੈ ਕੂੜੇ ਨੂੰ, ਕਿਉਂਕਿ ਪ੍ਰੋਬਲਮ ਕੀ ਆ ਰਹੀ, ਜਦੋਂ ਇਹ ਕੂੜਾ ਇੱਕ ਜਗ੍ਹਾ ਸਿੱਟਣਾ ਉੱਥੇ ਗਿੱਲਾ ਸੁੱਕਾ, ਕਿਉਂਕਿ ਹਦਾਇਤ ਕੀ ਆ, ਗਿੱਲਾ ਸੁੱਕਾ ਕੀ ਆ?
ਮੈਂ ਤਾਂ ਕਹਿੰਦਾ ਸਵੱਛ ਭਾਰਤ ਦੇ ਅਵਾਰਡ ਨਾ ਨਵੇਂ ਸ਼ਹਿਰ ਨੂੰ ਨਹੀਂ ਦੇਣੇ ਚਾਹੀਦੇ ਇਸ ਟਾਈਮ, ਨਵੇਂ ਸ਼ਹਿਰ ਨੂੰ ਅਵਾਰਡ ਨਹੀਂ ਦੇਣੇ ਚਾਹੀਦੇ, ਜੋ ਹਾਲਾਤ ਆ ਅੱਜ ਨਵੇਂ ਸ਼ਹਿਰ ਦੇ
ਨਹੀਂ ਨਹੀਂ, ਸਵੱਛਤਾ ਦੀ ਮੇਰੀ ਗੱਲ ਸੁਣੋ,
ਉਹ ਵੀ ਮੰਡੀ ਦੇ ਬਾਹਰ,
ਹਾਲਾਤ ਆ, ਉਹ ਵੀ ਖਾਸ ਕਰਕੇ ਮੰਡੀ ਦੇ ਝਾਤੀ ਮਾਰ ਬੰਗਾ
ਸਵੱਛਤਾ ਵਾਲੀ ਗੱਲ ਇਹ ਹੈ ਨਹੀਂ।
ਉਹ ਵੀ
ਮੰਡੀ ਦੀ ਛੱਡੋ, ਤੁਸੀਂ ਸਾਰੇ ਸ਼ਹਿਰ ਦੀ ਗੱਲ ਕਰ ਲਓ।
ਰੋਡ ਤੇ।
ਸਵੱਛਤਾ ਅਵਾਰਡ ਤਾਂ ਪਤਾ ਨਹੀਂ ਕਿਹੜੀਆਂ ਰੇੜੀਆਂ ਦੇ ਕੇ ਲੈਣ ਦੇ, ਸਾਨੂੰ ਤਾਂ ਆਪ ਨਹੀਂ ਹਾਲੇ ਤੱਕ ਸਮਝ ਲੱਗੀ ਵੀ ਸਵੱਛਤਾ ਜਿਹੜੀ ਟੀਮ ਆਉਂਦੀ ਆ ਆਖਰ ਸੈਂਟਰ ਦੀ, ਉਹ ਦੇਖ ਕੇ ਕੀ ਜਾਂਦੀ ਆ।
ਹਾਂ, ਸਾਨੂੰ ਨਹੀਂ ਪਤਾ ਲੱਗਾ, ਸਹੀ ਗੱਲ ਆ।
ਅਸੀਂ ਵਾਰ-ਵਾਰ ਕਹਿੰਦੇ,
ਫਿਰ ਖਾਲਸੇ ਤੋਂ ਇਹ ਸਮਝੀਏ ਕਿ ਜੇ ਨਵਾਂ ਸ਼ਹਿਰ ਨੂੰ ਸਵੱਛਤਾ ਅਵਾਰਡ ਮਿਲ ਜਾਂਦਾ, ਬਾਕੀ ਤਾਂ ਫਿਰ ਬਦ ਨਾਲੋਂ ਬੱਤਰ ਹਾਲਾਤ ਹੋਣੇ ਆ,
ਦੇਖੋ
ਸਹੀ ਆ, ਹੋ ਇਹ ਤੋਂ
ਬਾਕੀ ਤਾਂ ਫਿਰ ਇਹ ਤੋਂ ਵੀ ਮਾੜੇ ਹਾਲਾਤ ਹੋਣੇ ਆ।
ਤੁਸੀਂ ਹਾਲਾਤ ਇਹ ਦੇਖੋ ਵੀ ਅਵਾਰਡ ਮਿਲ ਗਿਆ।
ਮਾੜੇ ਹਾਲਾਤ।
ਮਤਲਬ ਜੇ ਨੰਬਰ 1 ਦੇ ਹਾਲਾਤ ਹੈ ਤੇ ਜਿਹੜਾ ਨੰਬਰ
ਨੰਬਰ 2
ਨਹੀਂ ਹੁਣ
ਲਾਸਟ ਹੋਊਗਾ
ਹੋਊਗਾ
ਅੱਜ ਤਾਂ ਦੇਖੋ,
ਮੈਂ ਕਿਹਾ ਸੂਰੀ ਸਾਹਿਬ ਦੇਖੋ, ਆ ਪਿੱਛੇ ਆ ਜਿਹੜਾ ਰਸਤਾ ਆ ਪਿੱਛੇ ਦੀ ਆਉਂਦਾ, ਇਹ ਅੱਜ ਤੱਕ ਹੀ ਨਹੀਂ ਬਣਿਆ ਕਦੇ। ਇਹ ਆਪਣਾ ਸੈਂਟਰ ਆ ਸ਼ਹਿਰ ਦਾ।
ਚਲੋ ਆਮ ਜਿਹੜਾ ਮਸਲਾ ਹੈ ਤੇ ਖਾਲਸਾ ਜੀ ਨੇ ਕਿਹਾ ਸੁਣ ਲਓ, ਖਾਲਸਾ ਜੀ ਕਹਿੰਦੇ ਇੱਕ ਹਫ਼ਤੇ ਦਾ ਟਾਈਮ ਦੇ ਦਿੱਤਾ, ਨਹੀਂ ਤਾਂ ਕਹਿੰਦੇ ਮੈਂ ਤੁਹਾਡੇ ਨਾਲ, ਇਹਨਾਂ ਦੇ ਸ਼ਬਦ ਆ।
ਆ ਮਸਲਾ। ਹਾਂ, ਗਗਨ ਹੁਣਾਂ ਨੇ ਫੋਨ ਨਹੀਂ ਚੱਕਿਆ।
ਮੈਂ ਇੱਕ ਬੇਨਤੀ ਕਰਦਾ, ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਦਾ, ਤੁਸੀਂ ਮੇਰੇ ਸਹਿਯੋਗੀ ਬਣੇ, ਮੈਂ ਇੱਕ ਹਫ਼ਤੇ ਦਾ ਟਾਈਮ ਦਿੱਤਾ
ਮੈਂ ਤੁਹਾਡੇ ਨਾਲ ਖੜਾਂਗੇ ਅਸੀਂ ਜੀ।
ਤੁਸੀਂ ਗਗਨ ਜੀ ਦੀ ਗੱਲ,
ਔਰ ਪੂਰਾ ਮੈਂ ਆਪਣੇ ਸਾਥੀ ਲੈ ਕੇ EO ਦੇ ਦਫ਼ਤਰ ਮੂਹਰੇ ਬੈਠਾਂਗੇ, ਜਦ ਤੱਕ ਇਹ ਡੰਪ ਨਹੀਂ ਸਾਫ਼ ਕਰੂਗੇ ਉਦ ਤੱਕ ਨਹੀਂ ਉੱਠਾਂਗੇ।
ਚਲੋ ਤੁਸੀਂ ਕੀ ਦੱਸਦੇ ਜੀ, ਕਾਲ ਕੀਤੀ ਤੁਸੀਂ ਕਿਹਨੂੰ ਕਾਲ ਕੀਤੀ?
ਆ ਮੈਂ ਆ ਦੇਖੋ ਕਾਲ ਗਗਨ ਨੂੰ, ਆ ਦੇਖੋ 9:07 ਤੇ ਹੋਈ ਆ।
ਤੁਸੀਂ ਚੇਅਰਮੈਨ ਸਾਹਿਬ ਨੂੰ। ਕੀ ਕਹਿੰਦੇ ਉਹ? ਚੱਕਿਆ ਪਹਿਲਾਂ ਕਦੀ ਕੀਤਾ?
ਚੱਕਿਆ ਹੀ ਨਹੀਂ, ਕੱਲ ਵੀ ਨਹੀਂ ਚੱਕਿਆ, ਅੱਗੇ ਵੀ ਇੱਕ ਦਿਨ ਕੀਤਾ, ਉਧਰ ਵੀ ਨਹੀਂ ਚੱਕਿਆ।
ਚੱਕ ਤੇ ਜਾਇਆ ਉੱਥੇ ਨੇੜੇ ਹੀ ਦਾਣਾ ਮੰਡੀ,
ਜਾਣਾ ਕੀ ਪਤਾ ਹੀ ਆ ਉਹਨਾਂ ਨੂੰ, ਜਿਨ੍ਹਾਂ ਨੂੰ ਪਤਾ ਹੈ, ਜਿੰਨੇ ਇੰਨੇ ਲਾਰੇ ਲਾਏ ਆ।
ਮੰਡੀ ਦੇ ਬਾਹਰ ਸਭ ਤੋਂ ਮੂਹਰੇ ਤਾਂ ਦੁਕਾਨ ਆ ਉਹਨਾਂ ਦੀ।
ਮੈਂ ਕਿਹਾ ਮੈਂ ਜਦੋਂ ਦਾ ਇਹੀ ਗੱਲ,
ਮੈਂ ਇਹੀ ਦੱਸ ਰਿਹਾ, ਦੇਖੋ ਹੁਣ ਦੇਖ ਲਓ ਸਾਹਮਣੇ ਉਰਲੇ ਪਾਸੇ ਜਦੋਂ ਮੰਡੀ ਬੋਰਡ ਮਾਰਕੀਟ ਕਮੇਟੀ ਕਹਿੰਦੀ ਸਾਡਾ ਕੂੜਾ ਨਹੀਂ, ਆਹ ਦੇਖੋ ਆਹ ਕਿੱਦਾਂ ਪਏ ਆ।
ਸਾਨੂੰ ਕਿਹੜਾ ਡਰਿਆ ਕਿਸੇ ਦਾ?
ਮੈਂ ਉਹਨਾਂ ਨੂੰ ਕਹਿੰਦੀ ਜਾ ਕੇ ਵਿਜ਼ਿਟ ਕਰਕੇ ਦੇਖੋ, ਇਹ ਤੁਸੀਂ ਇਹ ਗੱਲ ਕਹਿ ਨਹੀਂ ਸਕਦੇ।
ਭਾਜੀ ਪਾਣੀ ਭਰਿਆ ਪਿਆ ਆ ਉਧਰਲੇ ਬੰਨਿਓ ਦੇਖੋ, ਆ ਉਹ ਰਾਹੋਂ ਤੋਂ ਆਈ ਇੱਕ ਟੀਮ, ਰਾਹੋਂ ਤੋਂ ਆਏ ਇਹ ਲੈ ਕੇ ਗੱਡੀ, ਅਖੇ ਸਾਨੂੰ ਗਿੱਲਾ ਸੁੱਕਾ ਕੂੜਾ ਚਾਹੀਦਾ ਇੱਥੋਂ, ਸਾਡੇ ਇੱਕ ਖਾਦ ਬਣਾਉਣੀ ਆ।
ਸਮੈਲ ਨਹੀਂ ਆਉਂਦੀ?
ਉਹ ਟੈਂਪੂ ਜਿਹਾ ਲੈ ਕੇ ਆਏ, ਉਹ ਭਰ ਕੇ ਲੈ ਕੇ ਗਏ।
ਲੈ ਜਾਓ ਤੂੰ ਸਾਰੀ ਲੈ ਜਾਓ।
ਨਹੀਂ ਨਹੀਂ, ਮੈਂ ਇਸ ਵੇਲੇ ਪ੍ਰੋਬਲਮ ਕੀ ਚੱਲ ਰਹੀ ਆ, ਮੈਂ ਇੱਕ ਮਿੰਟ ਮੇਰੀ ਬੇਨਤੀ, ਇਸ ਵੇਲੇ ਪ੍ਰੋਬਲਮ ਕੀ ਚੱਲ ਰਹੀ ਹੈ, ਚੰਡੀਗੜ੍ਹੋਂ ਟੀਮ ਆ ਰਹੀ ਆ, ਇਹ ਜਿਹੜਾ ਕੂੜਾ ਆ ਇਹਨੂੰ ਇੱਕ ਜਗ੍ਹਾ ਸਿੱਟਣਾ ਪੈਣਾ, ਉੱਥੋਂ ਇਹਨੂੰ ਵੱਖਰਾ ਵੱਖਰਾ ਕੀਤਾ ਜਾਣਾ ਸਾਰੇ ਕੂੜੇ ਨੂੰ, ਕਿਉਂਕਿ ਇੱਥੇ ਦਾ ਹਾਲਾਤ ਹੀ ਇਹ ਨਹੀਂ ਗੇ ਵੀ ਆਪਾਂ ਇੱਥੇ ਕਰ ਸਕੀਏ।
ਮੈਂ ਤਾਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਸਾਰੇ ਲੈ ਜਾਓ।
ਅਸੀਂ ਇਹੀ ਕਿਹਾ ਵੀ ਸਾਰਾ ਕੂੜਾ ਇੱਕ ਵਾਰ ਚੱਕੋ, ਚੱਕ ਕੇ ਜਿੱਥੇ ਮਰਜ਼ੀ ਡੰਪ ਕਰੋ, ਉੱਥੇ ਗਿੱਲਾ ਸੁੱਕਾ ਵੱਖਰਾ ਕਰੋ।
ਭਾਜੀ ਇਹਦਾ ਕੀ ਕਰਨਗੇ ਬਾਅਦ ਚ? ਇਹ ਤਾਂ ਮੰਡੀ
ਚਲੋ ਆਪਾਂ ਵੀਡੀਓ ਨੂੰ ਇੱਥੇ ਰੈਪ ਅਪ ਕਰਦੇ ਨੇ, ਆਪਣੀ ਸਲਾਹ ਰੱਖਦੇ ਆ ਜਾਓ, ਤੁਸੀਂ ਕਰ ਲਓ ਜੀ, ਆਪ ਤੁਸੀਂ ਆਪਣੀ ਗੱਲਬਾਤ ਕਰਦੇ ਰਹੋ, ਤੁਸੀਂ ਕਰ ਲਓ ਸਰ, ਤੁਹਾਡੇ MC ਸਾਹਿਬ ਆਏ ਆ।
ਦੇਖੋ ਮੇਰੀ ਬੇਨਤੀ ਸੁਣੋ, ਆਪ ਤੁਸੀਂ ਕਰ, ਮੈਂ ਦੱਸਦਾ ਜੀ, ਅਸੀਂ ਇੱਕ
ਤਾਂ ਸਾਥੀਓ ਆਪਾਂ ਤੁਹਾਨੂੰ ਰੇਲਵੇ ਰੋਡ ਵੀ ਦਿਖਾਤਾ, ਬੰਗਾ ਰੋਡ ਤੇ ਜਿਹੜੇ ਹਾਲਾਤ ਸੀ ਉਹਦੇ ਬਾਰੇ ਵੀ ਜਾਣੂ ਕਰਾਤਾ। ਉੱਥੇ ਜਿਹੜਾ ਕੰਮ ਕੀਤਾ ਗਿਆ, ਉੱਥੇ ਮਿੱਟੀ ਪਾਈ ਗਈ ਹੈ, ਜਿਹੜਾ ਕੂੜਾ ਸੀਗਾ ਅਸੀਂ ਕਿਉਂਕਿ ਗੱਲ
ਅਸੀਂ ਰੋਜ਼ ਜਿਹੜਾ ਕੂੜਾ ਹੋਊਗਾ ਟਰਾਲੀ ਅੱਧੀ ਟਰਾਲੀ ਰੋਜ਼
ਆ ਜਿਹੜਾ ਬਾਕੀ ਆਲੇ ਦੁਆਲੇ ਆਉਂਦਾ ਜਿਹੜਾ ਉਹ
ਕਰ ਰਹੇ ਸੀਗੇ ਕਿ ਆਉਂਦੇ ਜਾਂਦੇ ਰਾਹਗੀਰਾਂ ਨੂੰ ਵਿਘਨ ਪੈਂਦਾ ਸੀਗਾ, ਟ੍ਰੈਫਿਕ 'ਚ ਵਿਘਨ ਪੈਂਦਾ ਸੀ, ਕਿਉਂਕਿ ਜਿਹੜਾ ਸੜਕ ਤੇ ਕੂੜਾ ਸੀਗਾ ਉਹ ਕਈ ਵੇਲੇ ਜਦੋਂ ਜਾਨਵਰ ਆ, ਆਵਾਰਾ ਜਾਨਵਰ ਆ, ਆਪਣਾ ਚਾਰਾ ਲੱਭਦੇ ਤਾਂ ਕਈ ਵੇਲੇ ਸੜਕ ਤੇ ਆ ਜਾਂਦੇ ਸੀ ਅਚਨਚੇਤ ਹੀ, ਪਰ ਉੱਥੇ ਮਿੱਟੀ ਪਾ ਦਿੱਤੀ ਗਈ ਹੈ, ਸਫਾਈ ਹੋ ਰਹੀ ਸੀਗੀ।
ਉਹੀ ਆਉਣਾ ਜਿਹੜਾ ਹੋਊਗਾ, ਟਰਾਲੀ ਅੱਧੀ ਟਰਾਲੀ ਹੋਊਗੀ ਨਾ ਰੋਜ਼, ਇੱਕ ਤੋਂ ਵੱਧ ਤਾਂ ਵੀ ਹੋਊਗੀ ਇਹਨਾਂ ਮੁੰਡਿਆਂ ਦੀ। ਉਹ ਨਹੀਂ ਸਰ, ਉਹੀ ਬੰਦ ਕਰਤਾ ਮੈਂ, ਉਹੀ ਦੱਸੋ ਹੋਰ ਸੁਣੋ,
ਆਹ ਜਿਹੜੇ ਹਾਲਾਤ ਹੈ ਇੱਧਰ ਆਪਾਂ ਡਟ ਕੇ ਖੜ ਗਏ ਆ ਔਰ ਖਾਲਸਾ ਜੀ ਨੇ ਵੀ ਵਿਸ਼ਵਾਸ ਦਵਾਤਾ ਇਸ ਵਾਰਡ ਦੇ MC ਨੇ।
ਹੁਣ ਰੌਲਾ ਕੀ ਆ,
ਉਹ ਕਹਿੰਦੇ ਜੇ ਹਫ਼ਤੇ 'ਚ ਕੰਮ ਨਹੀਂ ਹੋਇਆ, ਸੌਰੀ ਜੇ ਹਫ਼ਤੇ 'ਚ ਕਹਿੰਦੇ ਕੰਮ ਨਹੀਂ ਹੋਇਆ, ਮੈਂ ਕਹਿੰਦੇ ਇਹ ਖਾਲਸਾ ਜੀ ਦੇ ਸ਼ਬਦ ਨੇ, ਉਹਨਾਂ ਦਾ ਬਿਆਨ ਹੈ, ਉਹ ਕਹਿੰਦੇ ਕਿ ਮੈਂ ਧਰਨਾ ਲਾਉਂਗਾ ਆਪਣੇ ਸਾਥੀਆਂ ਦੇ ਨਾਲ ਨਗਰ ਕੌਂਸਲ ਦੇ ਮੂਹਰੇ।
ਇਹਦੇ ਨਾਲ ਜੇ ਆਪਾਂ ਗਲੀ 'ਚ ਆਪਾਂ
ਖਾਲਸਾ ਜੀ ਨੇ ਕਿਹਾ ਉਮੀਦ ਕਰਦੇ ਹਾਂ ਹਫ਼ਤੇ ਤੋਂ ਪਹਿਲਾਂ ਪਹਿਲਾਂ ਸੁਧਾਰ ਹੋਵੇ।
ਮਹੱਲੇ ਵਾਲੇ ਪੈਸੇ ਵੀ ਖਰਚਣੇ,
ਜਿਹੜੇ ਹਾਲਾਤ ਬਹੁਤ ਮੁਸ਼ਕਿਲ ਬਣੇ ਹੋਏ ਆ, ਕਿਉਂਕਿ ਮੁਸ਼ਕਿਲਾਂ ਤਾਂ ਪਹਿਲਾਂ ਹੀ ਆ, ਮੁਸ਼ਕਿਲ ਵੱਧ ਰਹੀ ਹੈ ਬਾਰਿਸ਼ ਆਉਣ ਕਰਕੇ।
ਮੈਂ ਤਾਂ ਲੋਕਾਂ ਨੇ ਕੱਢ ਦੇਣਾ।
ਇੱਧਰ ਆਹ ਵੀ ਦਿਖਾ ਦਿਓ ਤਾਂ ਪਾਣੀ, ਉਹ ਦੇਖੋ ਮੱਛਰ ਕਿੱਦਾਂ ਟੱਪਦਾ।
ਇਹਦਾ ਆਪਾਂ ਨੂੰ ਇੱਥੇ ਬੋਰਡ ਲਾਉਣੇ
ਤਾਂ ਇੱਥੋਂ ਹੀ ਪੂਰੇ ਸ਼ਹਿਰ ਨੂੰ ਸਬਜ਼ੀ ਜਾਣੀ ਆ, ਫਰੂਟ ਜਾਣਾ ਆ, ਇੱਥੇ ਹਾਲਤ ਸਹੀ ਹੋਣੀ ਚਾਹੀਦੀ ਆ। ਇਸ ਕਰਕੇ ਆਪਾਂ ਜਿਹੜਾ ਸਟੈਪ ਚੱਕਿਆ, ਉਮੀਦ ਕਰਦੇ ਹਾਂ ਹਫ਼ਤੇ 'ਚ ਜਿਹੜੇ ਹਾਲਾਤ ਸਥਿਰ ਹੋਣਗੇ। ਪਰ ਜਿਹੜੇ ਇੱਥੇ ਮਹੱਲਾ ਵਾਸੀ, ਉਹਨਾਂ ਨੇ ਕਿਹਾ ਕਿ ਮੈਂ ਚੇਅਰਮੈਨ ਸਾਹਿਬ ਨੂੰ ਕਾਲ ਕੀਤੀ, ਉਹਨਾਂ ਮੇਰੇ ਕਹਿੰਦੇ 3 ਦਿਨ ਤੋਂ ਕਾਲ ਹੀ ਨਹੀਂ ਚੱਕੀ। ਉਸ ਤੋਂ ਪਹਿਲਾਂ ਵੀ ਜਿਹੜੀ ਉਹਨਾਂ ਦੀ ਗੱਲ ਸੀ ਪਿਛਲੇ Live 'ਚ ਦੱਸ ਚੁੱਕੇ ਸੀ। ਤਾਂ ਉਮੀਦ ਕਰਦੇ ਹਾਂ ਕਿ ਸਾਰੇ ਰਲ ਮਿਲ ਕੇ ਐਟ ਲੀਸਟ Nawanshahr ਦੀ sabzi Mandi ਨੂੰ ਪੂਰਾ ਜਿਹੜਾ ਸਫਾਈ ਉੱਥੇ ਰਹੇਗੀ, ਉਹਨੂੰ ਗੰਦਗੀ ਤੋਂ ਮੁਕਤ ਕਰਾਉਣਗੇ। ਉਮੀਦ ਕਰਦੇ, ਨਹੀਂ ਤਾਂ ਫਿਰ ਖਾਲਸਾ ਜੀ ਨੇ ਤਾਂ ਅਲਟੀਮੇਟਮ ਦੇ ਦਿੱਤਾ ਕਿ ਹਫ਼ਤੇ 'ਚ ਨਹੀਂ ਹੋਇਆ ਤਾਂ ਕਹਿੰਦੇ ਧਰਨਾ ਲਾਵਾਂਗੇ। ਉਮੀਦ ਕਰਦੇ ਬਿਨਾਂ ਧਰਨੇ ਤੋਂ ਮਸਲਾ ਹੱਲ ਹੋ ਜਾਵੇ। ਬਹੁਤ ਬਹੁਤ ਸ਼ੁਕਰੀਆ, ਬਣੇ ਰਹਿਣਾ ਵੀ Nawanshahr ਛੋੜੀ ਦਿਨ ਕੈਮਰਾ ਪਰਸਨ ਜੀ ਕੋਲ ਤੋਂ ਬਹੁਤ ਫਿਰ ਤੋਂ ਆਵਾਂਗੇ। ਪਰ ਸਾਬੀ ਕਰੋਨਾ ਟਾਈਮ ਯਾਦ ਕਰਾਤਾ ਗੰਦਗੀ ਨੇ।
ਤੁਸੀਂ ਇੱਥੇ ਦਿੰਦੇ ਤਾਂ ਬਹਿੰਦੇ ਆ, ਤੁਸੀਂ ਤਾਂ ਕਿਸੇ ਨੂੰ ਕਹਿ ਸਕਦੇ।